ਇਥੇ ਦਾ ਜੈਲਦਾਰ ਪਰਿਵਾਰ ਆ ਜਿਹੜਾ ਪਿਛਲੇ 20-25 ਸਾਲ ਦੀ ਰਾਜਨੀਤੀ ਨੂੰ ਆਪਣੇ ਉਂਗਲਾਂ ਤੇ ਆਪਣੀ ਚਲਾਉਂਦਾ ਫਿਰਦਾ ਤੇ ਆਪਣੀ ਜੇਬ 'ਚ ਸਿਆਸਤ ਨੂੰ ਗਿਣਦਾ ਆ ਉਹਦੇ ਤੇ ਹੀ ਸਵਾਲੇ ਸ਼ੁਰੂ ਹੁੰਦੇ ਵੀ ਉਹਨੇ ਸ਼ੁਰੂਆਤ ਜਿਹੜੀ ਕੀਤੀ ਸੀ ਉਹਨੇ ਆਪ ਖੁਦ ਕਾਂਗਰਸ ਦੀ ਲੀਡਰਸ਼ਿਪ ਜੋ ਕੀਤੀ ਸੀ ਉਸ ਤੋਂ ਬਾਅਦ ਉਹਨੇ ਪੱਗ ਤਾਂ ਨੀਲੀ ਵੰਨ ਲਈ ਕਹਿੰਦਾ ਸੀ ਮੈਂ ਇਕੱਲੀ ਆ ਪਰ ਜਿੰਨਾ ਚਿਰ ਇੱਥੇ ਭੁੱਲਰ ਪਰਿਵਾਰ ਕਾਲੀ ਦਲ ਦਾ ਮੋਰ ਲੈ ਕੇ ਅੱਗੇ ਚੱਲਦਾ ਰਿਹਾ ਮੋਰੀ ਹੋ ਕੇ ਚੱਲਦਾ ਰਿਹਾ ਉਹਨੇ ਦਿਨ ਲਗਾਤਾਰ 15 ਸਾਲ ਉਹਨੇ ਕਾਕਾਲੀ ਦਲ ਦੀ ਵਿਰੋਧਤਾ ਕਰਕੇ ਉਹਨੇ ਕਾਂਗਰਸ ਦਾ ਕੈਂਪ ਲਾਉਂਦਾ ਰਿਹਾ ਆਪਣੇ ਘਰ ਮੀਟਿੰਗਾਂ ਕਰਾਉਂਦਾ ਰਿਹਾ ਕਾਂਗਰਸ ਦੀ ਬਲਾਗ ਨੂਰਮੈਲ ਦੇ ਵਿੱਚ ਮੇਰੇ ਦੇਖਣ ਵਿੱਚ ਆਇਆ ਕਿ 2011 ਚ ਤੁਸੀਂ ਗੁਰਪ੍ਰਤਾਪ ਸਿੰਘ ਬਡਾਲਾ ਨੂੰ ਗੁਰਦੀਪ ਸਿੰਘ ਭੁੱਲੜ ਦੀ ਜਿੰਨੀ ਵੀ ਇੱਧਰ ਸਿੱਖੀ ਸੇਵਕੀ ਸੀ ਉਹ ਸਾਰਾ ਜਿਹੜਾ ਇੱਕ ਇੱਕ ਪਿੰਡ ਦੇ ਵਰਕਰ ਸੀ ਉਹ ਗੁਰਪ੍ਰਤਾਪ ਬਡਾਲਾ ਨਾਲ ਤੁਸੀਂ ਜੋੜੇ ਮੈਂ ਇਸ ਗੱਲ ਦਾ ਗਵਾਹ ਆ ਮੇਰਾ ਇਹ ਸਵਾਲ ਹੈ ਹੋਰ ਕਿਹੜੀ ਸੇਵਾ ਰਹਿ ਗਈ ਸੀ ਗੁਰਪ੍ਰਤਾਪ ਬਡਾਲਾ ਦੀ ਕਰਨ ਵਾਲੀ ਜਿਹਦੇ ਕਰਕੇ ਤੁਹਾਨੂੰ ਉਹਨਿ ਸਿਆਸੀ ਤੌਰ ਤੇ ਜਿਹੜਾ ਆ ਉਹ ਨੁਕਰੇ ਲਾਇਆ ਬਿਲਗੇ ਦੀ ਕਿਸੇ ਮੁੱਦੇ ਲਈ ਚਾਹੇ ਬਿਲਗੇ ਦਾ ਰਿੰਗ ਰੋਡ ਦੀ ਗੱਲ ਕਰ ਲਓ ਚਾਹੇ ਤੁਸੀਂ ਬਿਲਗੇ ਦੀ ਸੀਵਰੇਜ ਦੀ ਗੱਲ ਕਰ ਲਓ ਚਾਹੇ ਬਿਲਗੇ ਤੇ ਹੋਰ ਡਵੈਲਪਮੈਂਟ ਦੀ ਕੰਮ ਕਰ ਲਓ ਚਾਹੇ ਇੱਥੇ ਲਾਇਬ੍ਰੇਰੀ ਦੀ ਗੱਲ ਕਰ ਲਓ ਚਾਹੇ ਸਕੂਲਾਂ ਦੇ ਵਿੱਚ ਅਧਿਆਪਕ ਲਿਆਉਣ ਦੀ ਗੱਲ ਕਰ ਲਓ ਚਾਹੇ ਤੁਸੀਂ ਉੱਥੇ ਸਾਇੰਸ ਗਰੁੱਪ ਚਲਾਉਣ ਦੀ ਗੱਲ ਕੋਈ 20 ਸਾਲਾਂ ਦੇ ਵਿੱਚ ਜਿੰਨੇ ਕੁ ਤੁਸੀਂ ਲੀਡਰਾਂ ਦਾ ਇਸ਼ਾਰਾ ਦੇ ਰਹੇ ਹੋ ਮੇਰਾ ਸਿੱਧਾ ਸਵਾਲ ਆ ਪਿਛਲੇ 20 ਸਾਲਾਂ ਦੇ ਵਿੱਚ ਕੋਈ ਇੱਕ ਵੀ ਇਦਾਂ ਦਾ ਕਨਸੈਪਟ ਹੋਵੇ ਜਿੱਥੇ ਤੱਕ ਬੱਚਿਆਂ ਦੇ ਕਿਸੇ ਪੜ੍ਹਾਈ ਦੇ ਵਿੱਚ ਇਹਨਾਂ ਨੇ ਕੋਈ ਯੋਗਦਾਨ ਪਾਇਆ ਹੋਵੇ ਕਿਤੇ ਸਿੱਧੇ ਸਵਾਲ ਤੇ ਇਹਨਾਂ ਨੇ ਕੋਈ ਗੱਲ ਕੀਤੀ ਹੋਵੇ ਸਿਰਫ ਇਹਨਾਂ ਕੋਲ ਇਦਾਂ ਦੀਆਂ ਜਿਹੜੀ ਗੰਦੀ ਰਾਜਨੀਤੀ ਆ ਜਿਹੜਾ ਇਹਨਾਂ ਦਾ ਲੈਵਲ ਬਣ ਚੁੱਕਾ ਆ ਉਹ ਲੈਵਲ ਸ਼ਿਕ ਇੱਥੇਕ ਵੀ ਇਹ ਟਿਕ ਜਾਣ ਤਾਂ ਚੰਗੇ ਰਹਿਣਗੇ ਨਹੀਂ ਤੇ ਜਿੱਦਾਂ ਦੇ ਹਾਲਾਤ ਦਿਖ ਰਹੇ ਨੇ ਬਿਲਕੁਲ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਮੂੰਹ ਲਾਉਣਾ ਨਹੀਂ ਹੈ ਕਰਮ ਸਿੰਘ ਤੁਹਾਡੇ ਕੋਲ ਉਹ ਕਿਹੜਾ ਗੋਣਿਆ ਜਿਹਦੇ ਕਰਕੇ ਅ ਦੇਖਿਆ ਜਾਵੇ ਗਰਦੀਪ ਸਿੰਘ ਪੁੱਲਰ ਕੁਰਪ੍ਰਤਾਸ ਸਿੰਘ ਬਡਾਲਾ ਜਗਵੀਰ ਸਿੰਘ ਬਰਾੜ ਦਈਆ ਵੀ ਇੱਥੋਂ ਤੱਕ ਚਾਹੁੰਦਾ ਆ ਵੀ ਗਰਨਾਥਿਕ ਮੇਰੇ ਨਾਲ ਆ ਜਾ ਤੇ ਹੁਣ ਲਗਾਤਾਰ ਤੁਸੀਂ ਤਿੰਨ ਸਾਲ ਤੋਂ ਭਿਵੇਂਦਰ ਜਿਤ ਕੋਰ ਮਾਨ ਨੂੰ ਜਿਹੜਾ ਤੁਸੀਂ ਉਹਨਾਂ ਦੇ ਸਲਾਹ ਕਰਿਆ ਇਹਦੇ ਬਾਰੇ ਲੋਕਾਂ ਦੇ ਸ਼ੰਕੇ ਦੂਰ ਕਰੋਗੇ ਵੀ ਕੀ ਗੌਣਿਆ ਤੁਹਾਡੇ ਕੋਲ ਜਿਹੜਾ ਲੀਡ ਹੈ ਜਿਹੜਾ ਉਹ ਤੁਹਾਨੂੰ ਨੇੜੇ ਰੱਖਦਾ ਬਿਲਕੁਲ ਜੀ ਜਿਹੜੀ ਤੇ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੇਰਾ ਖਿਆਲ ਆਪਣਾ ਜਿਆਦਾ ਇਥੋਂ ਜਿਹੜਾ ਏਰੀਆ ਸੀਗਾ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸ਼ੁਰੂ ਤੋਂ ਜੁੜਿਆ ਸੀ ਅਸੀਂ ਬਰਾਸਤੀ ਤੌਰ ਤੇ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਜਨਮ ਲਿਆ ਸ਼੍ਰੋਮਣੀ ਅਕਾਲੀ ਦਲ ਨਾਲ ਸ਼ੁਰੂ ਤੋਂ ਜੁੜੇ ਰਹੇ ਆ ਸਾਡੇ ਬਾਪ ਨੇ ਬਾਦਲ ਸਾਹਿਬ ਦੇ ਨਾਲ ਜਿਲ੍ਹਾ ਭਗਤਿਆਨੇ ਸਾਡੇ ਚਾਚਾ ਜੀ ਨੇ ਜਿਲ੍ਹਾ ਭਗਤਿਆਨੇ ਅਸੀਂ ਸ਼੍ਰੋਮਣੀ ਗੱਲ ਨੂੰ ਸਮਰਪਿਤ ਜਿਹੜਾ ਅਕਾਲੀ ਦਲ ਨੂੰ ਪਰਿਵਾਰ ਸੀਗਾ ਜਿੰਨਾ ਚਿਰ ਸਰਦਾਰ ਗੁਰਦੀਪ ਸਿੰਘ ਭੁੱਲਰ ਦਾ ਸਮਾ ਰਿਹਾ ਆ ਮੈਂ ਉਹਨਾਂ ਦੇ ਨਾਲ ਆ ਜਦੋਂ ਵੀ ਆਪਣਾ ਕਾਰੋਬਾਰ ਸੈੱਟ ਹੋਣ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਤੁਰਿਆ ਔਰ ਅੱř ਤੱਕ ਉਦੋਂ ਤੱਕ ਮੈਂ ਆਪਣ ਗੁਰਦੀਪ ਸਿੰਘ ਭੁੱਲਰ ਦੀ ਡੈਥ ਹੋਣ ਤੋਂ ਬਾਅਦ ਜਦੋਂ ਰਾਜਨੀਤੀ ਵੱਧਈਆ ਸਰਦਾ ਗੁਰਪ੍ਰਤਾਪ ਸਿੰਘ ਬਡਾਲਾ ਨੂੰ ਜਾਂਦੀ ਆ ਤਾਂ ਅਸੀਂ ਭੁੱਲਰ ਪਰਿਵਾਰ ਤੋਂ ਇਜਾਜ਼ਤ ਲੈ ਕੇ ਵੀ ਤੁਸੀਂ ਨਾ ਰਾਜਨੀਤੀ ਦੇ ਵਿੱਚ ਸਰਵਾਈਵ ਕਰਨਾ ਕਿ ਜਾਂ ਤੁਹਾਡਾ ਆਉਣ ਵਾਲੇ ਸਮੇਂ 'ਚ ਕੀ ਮੂੜਿਆ ਉਹਨਾਂ ਨੇ ਕਹਿਤਾ ਵੀ ਨਹੀਂ ਅਸੀਂ ਨਹੀਂ ਕਰਨਾ ਅਸੀਂ ਉਹਨਾਂ ਦੀ ਇਜਾਜ਼ਤ ਲੈ ਕੇ ਗੁਰਪ੍ਰਤਾਪ ਬਡਾਲਾ ਨੂੰ ਜਦੋਂ ਇੱਥੇ ਕੋਈ ਭੋਗਾ ਤੇ ਡਰਦਾ ਨਹੀਂ ਸੀ ਸਾਦਾ ਹੁੰਦਾ ਇਹ 2011 ਦੀ ਗੱਲ ਆ ਜੀ ਉਸ ਵੇਲੇ ਅਸੀਂ ਰਾਤਾਂ ਨੂੰ ਗੁਰਪ੍ਰਤਾਪ ਬਡਾਲਾ ਜੀ ਆ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕਰਾ ਕਿਉਂਕਿ ਅਸੀਂ ਤਾਂ ਸ਼੍ਰੋਮਣੀ ਕਾਲੀ ਦਲ ਦੇ ਸਿਪਾਹੀ ਸੀ ਅਸੀਂ ਸ਼੍ਰੋਮਣੀ ਕਾਲੀ ਦਲ ਦਾ ਰਹਿਣਾ ਸੀਗਾ ਉੱਥੇ ਤੱਕ ਤਾਂ ਅਸੀਂ 1.5 ਸਾਲ ਪੂਰੇ ਪੂਰੇ ਬਰਤੇ ਜਿਹਦਾ ਸਾਥ ਦੇ ਰਿਹਾ ਆ ਉਹਨੂੰ ਇਹ ਲੋਕ ਰੋਕਣਗੇ ਇਹ ਤਾਂ ਮੈਂ ਦੇਖਦਾ ਆ ਵੀ ਪ੍ਰਮਾਤਮਾ ਦੀਆਂ ਜਿਹੜੀਆਂ ਗੱਲਾਂ ਆ ਜਾਂ ਇਹ ਤਾਂ ਗੱਲ ਕਰ ਲਈਏ ਵੀ ਤਨਤਨ ਸ਼੍ਰੀ ਗੁਰੂ ਰਾਜਨ ਦੇਵ ਜੀ ਨੇ ਬਿਲਗਾ ਨਗਰ ਲਈ ਇੱਕ ਵਾਅਦਾ ਦਿੱਤਾ ਸੀ ਕਿ ਬਿਲਗਾ ਨਗਰ ਵਧੂਗਾ ਵੱਡਾ ਹੋਊਗਾ ਸੱਤਾ ਕੁਲੂਆਂ ਤੇ ਸੱਤ ਦਰਵਾਜ਼ੇ ਬਣਨੇ ਕੋ ਤਾਂ ਸੱਚ ਹੋ ਗਿਆ ਪਰ ਇੱਥੇ ਲੋਕ ਆਉਣਗੇ ਪਿੰਡ ਵੱਡਾ ਹੋਊਗਾ ਤਾਂ ਪਿੰਡ ਤਾਂ ਹੀ ਬਸੂਗਾ ਨਾ ਪਿੰਡ ਤਾਂ ਅੱਜ ਵੀ ਵੱਸਦਾ ਆ ਲੋਕ ਵੀ ਬਾਹਰੋਂ ਆ ਰਹੇ ਨੇ ਇਹਨਾਂ ਨੂੰ ਹੋਰ ਕਿਉਂ ਨਹੀਂ ਕੋਈ ਚੁੱਪਦਾ ਹੈਗਾ ਕਿਉਂਕਿ ਉਹ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਆ ਜੇ ਅਸੀਂ ਵੀ ਇਹਨਾਂ ਨੂੰ ਦੇ ਅਸੀਂ ਬਹੁਤ ਚੰਗੇ ਆ ਅਸੀਂ ਅੱਜ ਆਪਣੇ ਆਪਣਾ ਹਿੱਸਾ ਮੰਗਦੇ ਆ ਸਮਾਜ ਦੇ ਵਿੱਚ ਜੋ ਸਾਡੇ ਹੱਕ ਬਣਦੇ ਆ ਅਸੀਂ ਆਪਣੇ ਹੱਕ ਮੰਗਦੇ ਆ ਤੇ ਇਹਨਾਂ ਨੂੰ ਮਾੜੇ ਲੱਗਦੇ ਆ ਉਹੀ ਇਹਨਾਂ ਨੂੰ ਬਰਦਾਸ਼ਤ ਨਹੀਂ ਹੈਗਾ ਕਿਉਂਕਿ ਜਾਤ ਦਾ ਜਿਹੜਾ ਕੋੜ ਇਸ ਜੈਲਦਾਰ ਦੇ ਦਿਮਾਗ 'ਚ ਵੱਡ ਚੁੱਕਾ ਆ ਇਹਦੀ ਜਿਹੜੀ ਭਾਸ਼ਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਆ ਇਦਾਂ ਦੀਆਂ ਬਹੁਤ ਚੀਜ਼ਾਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਖਾਸ ਕਰਕੇ ਜਿਹੜੀ-ਜਿਹੜੀਆਂ ਗੱਲਾਂ ਮੈਂ ਕਹਿਆ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ-ਜੋ ਪਿਛੇਕਰਦਾਰ ਰਹੇ ਨੇ ਇਹਨਾਂ ਨੇ ਕੀਤਾ ਆ ਉਹ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਦੇ ਸਾਹਮਣੇ ਜ਼ਰੂਰ ਲੈ ਕੇ ਜਾਵਾਂਗੇ ਹਾਲੀਗਰਨਾਮਿਕ ਬਿਲਗਾਜੀ ਨਗਰਪਾਲਿਕਾਤ ਬਿਲਗਾਦੀ ਜਿਹੜੀ ਇਲੈਕਸ਼ਨ ਦੇ ਸੰਬੰਧ ਵਿੱਚ ਨਾਮਜ਼ਦਗੀਆਂ ਹੋ ਚੁੱਕੀਆਂ ਤੇ ਅੱਜ ਕਾਗਜ਼ਾਂ ਦੀ ਵਾਪਸੀ ਹੈ ਤੇ ਅੱਜ ਵਿਰੋਧੀ ਧਿਰਾਂ ਨੇ ਜਿਹੜੇ ਰੱਦ ਹੋਏ ਕਾਗਜ਼ ਨੂੰ ਲੈ ਕੇ ਜਿੱਥੇ ਇਹਨਾਂ ਵਿਰੋਧ ਜਤਾਇਆ ਉੱਥੇ ਬਾਰ-ਬਾਰ ਜਿਹੜਾ ਆ ਉਹਨਾਂ ਦਾ ਜਿਹੜਾ ਸੂਈ ਸੀ ਤੁਹਾਡੇ ਤੇ ਸੀ ਐ ਖਾਸ ਕਰਕੇ ਜਿਆਦਾ ਅਬਰੁੱਧ ਤਰ੍ਹਾਂ ਦਾ ਇਹ ਹੀ ਦੋਸ਼ ਹੈ ਵੀ ਕਰਨਾਮ ਸਿੰਘ ਜਿਹੜਾ ਆ ਉਹ ਹੁਣ ਤੱਕ ਕਈ ਪਾਰਟੀਆਂ ਬਦਲ ਚੁੱਕਾ ਕੀ ਇਹ ਬਰੁੱਧਤਾ ਦਾ ਜਿਹੜਾ ਸਵਾਲ ਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਸასი ਕਾਲ ਸਾਰਿਆਂ ਨੂੰ ਪਹਿਲਾਂ ਤਾਂ ਜਿਹੜਾ ਪਾਰਟੀ ਬਦਲਣ ਦਾ ਸਵਾਲ ਆ ਜਿਹੜੇ ਲੋਕੇ ਸਵਾਲ ਕਰ ਰਹੇ ਨੇ ਉਹਨਾਂ ਤੇ ਆਪਣੇ ਤੇ ਸਵਾਲੇ ਬੜੇ ਟੁਕਮੇ ਨੇ ਜਿਹੜਾ ਇੱਥੇ ਦਾ ਜੈਲਦਾਰ ਪਰਿਵਾਰ ਆ ਜਿਹੜਾ ਪਿਛਲੇ 20-25 ਸਾਲ ਦੀ ਰਾਜਨੀਤੀ ਨੂੰ ਆਪਣੇ ਉਂਗਲਾਂ ਤੇ ਆਪਣੀ ਇਕ ਲੌਂਦਾ ਫਿਰਦਾ ਤੇ ਆਪਣੀ ਜੇਬ ਚ ਸਿਆਸਤ ਨੂੰ ਗਿਣਦਾ ਆ ਉਹਦੇ ਤੇਈ ਸਵਾਲੇ ਸ਼ੁਰੂ ਹੁੰਦੇ ਵੀ ਉਹਨੂੰ ਸ਼ੁਰੂਆਤ ਜਿਹੜੀ ਕੀਤੀ ਸੀ ਉਹਨੇ ਆਪ ਖੁਦ ਕਾਂਗਰਸ ਦੀ ਲੀਡਰਸ਼ਿਪ ਜੋ ਕੀਤੀ ਸੀ ਉਸ ਤੋਂ ਬਾਅਦ ਉਹਨੇ ਪੱਗ ਤਾਂ ਨੀਲੀ ਬੰਨ ਲਈ ਕਹਿੰਦਾ ਸੀ ਮੈਂ ਇਕੱਲਾ ਹੀ ਆ ਪਰ ਜਿੰਨਾ ਚਿਰ ਇੱਥੇ ਭੁੱਲਰ ਪਰਿਵਾਰ ਕਾਲੀ ਦਲ ਦਾ ਮੋਰ ਲੈ ਕੇ ਅੱਗੇ ਚੱਲਦਾ ਰਿਹਾ ਮੋਰੀ ਹੋ ਕੇ ਚੱਲਦਾ ਰਿਹਾ 19 ਦਿਨ ਲਗਾਤਾਰ 15 ਸਾਲ ਉਹਨੇ ਕਾਲੀ ਦਲ ਦੀ ਵਿਰੋਧਤਾ ਕਰਕੇ ਉਹਨੇ ਕਾਂਗਰਸ ਦਾ ਕੈਂਪ ਲਾਉਂਦਾ ਰਿਹਾ ਆਪਣੇ ਘਰ ਮੀਟਿੰਗਾਂ ਕਰਾਉਂਦਾ ਰਿਹਾ ਕਾਂਗਰਸ ਦੀ ਉਹ ਪੂਰੀ ਸਪੋਰਟ ਚਾਹੇ ਪਿੰਡ ਪੱਧਰ ਦੀ ਹੀ ਚਾਹੇ ਹਲਕਾ ਪੱਧਰ ਦੀ ਕਰਦਾ ਰਿਹਾ ਤੇ ਰਹੀ ਗੱਲ ਜਿਉ ਉਸ ਤੋਂ ਬਾਅਦ ਹੀ ਆਪਾਂ ਕਰ ਲਈਏ ਤੇ ਜਿਸ ਦਿਨ ਉਹਨਾਂ ਦੇ ਹੱਥਾਂ ਦੇ ਵਿੱਚ ਇਹ ਬਾਗੜੋ ਰਾਈਆਂ ਪਿਛਲੇ 10 ਸਾਲ ਜਿਹੜੀ ਸਰਕਾਰ ਚੱਲੀ ਕਾਲੀ ਦਲ ਦੀ ਜੋ-ਜੋ ਕਾਰਨਾਮੇ ਉਹਨਾਂ ਨੇ ਪਿੰਡ 'ਚ ਕੀਤੇ ਨੇ ਜਿਸ ਤਰ੍ਹਾਂ ਦੀ ਜਾਤੀਵਾਦ ਦੀ ਜ਼ਹਿਰ ਉਹਨਾਂ ਨੇ ਪਿੰਡ ਦੇ ਵਿੱਚ ਫਲਾਈ ਆ ਇਹ ਸਾਰਾ ਇਲਾਕਾ ਵੀ ਜਾਣਦਾ ਹੈ ਸਾਰਾ ਪਿੰਡ ਵੀ ਜਾਣਦਾ ਹੈ ਰਹੀ ਗੱਲ ਇਹ ਇਹਨਾਂ ਦੀ ਤਨਾਡਾਂ ਦੀ ਤਨਾਡ ਇਹ ਚਾਹੁੰਦੇ ਨਹੀਂ ਹੈਗੇ ਕਿ ਇੱਥੇ ਕੋਈ ਆਮ ਸੁਧਾਰਨ ਜਿਹੜਾ ਪਰਿਵਾਰਾਂ ਚੋਂ ਉੱਠਿਆ ਹੋਇਆ ਜਿਹੜਾ ਕੋਈ ਬੰਦਾ ਆ ਜਾਂ ਜੋ ਕੋ ਨੌਜਵਾਨ ਆ ਉਹ ਕਿਸੇ ਵੀ ਹਾਲਾਤਾਂ ਵਿੱਚ ਕਿਸੇ ਪਾਰਟੀ ਪਲੇਟਫਾਰਮ ਤੇ ਸਫਲਤਾ ਪ੍ਰਾਪਤ ਕਰੇ ਸਿਰਫ ਇਹ ਚਾਹੁੰਦੇ ਨਹੀਂ ਕਿ ਇਹ ਸਾਡੇ ਬੂਥ ਲਾਉਣ ਸਾਡੀਆਂ ਪਰਚੀਆਂ ਵੰਡਣ ਤੇ ਸਾਡੇ ਕੰਮ ਕਰਦੇ ਰਹਿਣ ਇਹ ਕਿਸੇ ਸਾਡੇ ਸੱਤਾ ਦਾ ਹਿੱਸਾ ਨਾ ਮੰਗਣ ਜਿਹੜੇ ਲੋਕ ਇਹਨਾਂ ਤੋਂ ਸੱਤਾ ਦਾ ਹਿੱਸਾ ਮੰਗਦੇ ਆ ਉਹ ਲੋਕ ਫੇ ਇਹਨਾਂ ਨੂੰ ਉਹ ਲੋਕ ਫੇ ਇਦਾਂ ਹੀ ਟਾਰਗੇਟ ਬਣਾਉਂਦੇ ਆ ਇਹ ਵੱਖ-ਵੱਖ ਸਮੇਂ ਤੇ ਬੀਤਦਾ ਰਿਹਾ ਆ ਇਹ ਅਜ ਮਹੀਨਾ ਵੀ ਬੀਤ ਰਿਹਾ ਆ ਪਰ ਲੋਕ ਜਿਹੜੇ ਨੇ ਉਹ ਜਿਹੜੇ ਸੂਝਬਾਨ ਨੇ ਪਿੰਡ ਦੀ ਜਨਤਾ ਜਿਹੜੀ ਆ ਉਹ ਇਸ ਗੱਲ ਨੂੰ ਜਾਣਦੀ ਆ ਵੀ ਇਹਨਾਂ ਲੋਕਾਂ ਨੇ ਪਿਛਲੇ 20-25 ਸਾਲ ਦੀ ਰਾਜਨੀਤੀ ਦੇ ਵਿੱਚ ਜਿਹੜਾ ਜਾਤੀਵਾਦ ਦਾ ਜ਼ਹਿਰ ਘੋਲਿਆ ਆ ਜਿਹੜਾ ਲੋਕਾਂ ਨੂੰ ਪਾੜ ਕੇ ਰੱਖਿਆ ਆ ਉਹ ਲੋਕ ਹੁਣ ਜਿਹੜੀਆਂ ਇਹਨਾਂ ਦੀਆਂ ਗੱਲਾਂ ਨੂੰ ਸਮਝ ਚੁੱਕੇ ਆ ਤੇ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਜਦੋਂ ਆਪਣੇ ਆਪ ਨੂੰ ਕਹਿੰਦੇ ਗਿਲਗਾ ਸਾਰੀ ਜੇਬ ਚ ਆ ਤੇ ਲੋਕਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਤਿੰਨ ਕੈਂਸੀਆਂ ਦੇ ਤੇ ਸਮੇਟ ਦਿੱਤਾ ਸੀਗਾ ਤੇ ਜਿੱਦਾਂ ਦੇ ਹਾਲਾਤ ਇਹਨਾਂ ਨੇ ਪਿਛਲੇ ਸਮੇਂ 'ਚ ਕੀਤੇ ਆ ਜਿੱਦਾਂ ਦਾ ਹੁਣ ਇਹਨਾਂ ਨੇ ਫੇਰ ਇੱਕ ਬੇ ਢੰਗਾ ਗੱਠ ਜੋੜ ਕੀਤਾ ਆ ਪਿਛਲੇ 70 ਸਾਲ ਤੋਂ ਜਿਹੜੀਆਂ ਦੋ ਪਾਰਟੀਆਂ ਵਿਰੋਧੀ ਆਪਸ ਵਿੱਚ ਹੀ ਲੜਦੀਆਂ ਆ ਰਹੀਆਂ ਸੀਆਂ ਅੱਜ ਜਦ ਤੱਕ ਕਹਿੰਦੇ ਨੇ ਦੋਨਾਂ ਪਾਰਟੀਆਂ ਦੇ ਜਿਹੜੇ ਪਿੰਡ ਦੇ ਆਗੂ ਨਹੀਂ ਸੱਪ ਚੱਬੇ ਆ ਅਕਾਲੀ ਦਲ ਵਾਲਿਆਂ ਨੇ ਕਾਂਗਰਸ ਵਾਲਿਆਂ ਦਾ ਚੱਪਿਆ ਤੇ ਕਾਂਗਰਸ ਵਾਲਿਆਂ ਨੂੰ ਉਹਨਾਂ ਦਾ ਚੱਪਿਆ ਹੈ ਇਹ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਨੇ ਇਹ ਦੱਸਦੇ ਨੇ ਕਿ ਇਹਨਾਂ ਦੀ ਇੱਕ ਮਾਨਸਿਕਤਾ ਆ ਇਹਨਾਂ ਕੋਲ ਬਿਲਗੇ ਦੀ ਡਿਵੈਲਪਮੈਂਟ ਦਾ ਜਾਂ ਬਿਲਗੇ ਦਾ ਕੋਈ ਮੁੱਦਾ ਨਹੀਂ ਹੈਗਾ ਸਿਰਫ ਇਹਨਾਂ ਤੋਂ ਇੱਕ ਹੁੰਦਾ ਵੀ ਇਸ ਬੰਦੇ ਨੂੰ ਰੋਕਣਾ ਆ ਤੇ ਅਸੀਂ ਜਿਹੜੀ ਪਿਛਲੀ ਸਿਆਸਤ 20 ਸਾਲ ਦੀ ਕਰਦੇ ਆਉਂਦੇ ਆ ਅਸੀਂ ਉਹੀ ਵਧਾਉਣੀ ਆ ਅੱਗੇ ਉਹੀ ਕਰਨੀ ਆ ਇਹ ਰੱਦ ਹੋਣ ਦੀ ਉਹਦੇ ਵਿੱਚ ਇਹ ਅਰਜਨ ਸਿੰਘ ਜੀ ਵੀ ਤੁਸੀਂ ਮੰਨਦੇ ਹੋ ਕਿ ਜਿਹੜੇ ਉੱਥੇ ਅਫਸਰ ਬੈਠੇ ਨੇ ਉਹ ਮਤਲਬ ਬੈਲ ਐਜੂਕੇਟਡ ਨੇ ਲੱਖਾਂ ਲੱਖਾਂ ਰੁਪਏ ਤਨਖਾਹ ਲੈਂਦੇ ਨੇ ਜੇਕਰ ਉਹਨਾਂ ਦਾ ਕੋਈ ਟੈਕਨੀਕਲ ਰੀਜ਼ਨ ਤੇ ਕਿਸੇ ਦਾ ਪੇਪਰ ਰੱਦ ਹੋਇਆ ਆ ਤੇ ਇਹਦੇ ਜਵਾਬ ਦੇ ਜਿਹੜੇ ਅਧਿਕਾਰੀ ਨੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਚੋਣ ਅਧਿਕਾਰੀ ਨੇ ਰਹੀ ਗੱਲ ਜੇ ਕੋਈ ਪੋਲਿਟੀਕਲ ਤੌਰ ਤੇ ਇਦਾਂ ਦੀ ਗੱਲ ਕਰਦਾ ਵੀ ਆ ਜਿਹੜੀ ਕਿ ਸੰਭਵ ਨਹੀਂ ਹੈਗੀ ਪਰ ਫਿਰ ਜੇ ਹੋਊਗਾ ਤਾਂ ਕੋਈ ਆਪਣੇ ਵੱਡੇ ਉਸ ਵਿਰੋਧੀ ਦਾ ਕਰਾਊਗਾ ਜਿਹੜੇ ਇਦਾਂ ਦੀ ਮਾਰੀ ਮੰਨ ਸਕਦਾ ਲੈ ਕੇ ਪਿੰਡ ਦੇ ਵਿੱਚ ਪਿਛਲੇ ਲੰਬੇ ਸਮੋਂ ਦੀ ਸਿਆਸਤ ਤੇ ਭਾਰੂ ਆ ਉਹਨਾਂ ਦੇ ਪੇਪਰ ਰੱਦ ਹੋ ਸਕਦੇ ਹਨ ਜਿਹੜੇ ਕਿ ਆਮ ਸੁਧਾਰਨ ਜਿਹੜੇ ਇੱਕ ਜਾਂ ਤਿੰਨ ਨੰਬਰ ਦੇ ਸੀਗੇ ਇਹ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਉਹਨਾਂ ਦਾ ਤਾਂ ਕਿਸੇ ਨਾਲ ਕੋਈ ਲੈਣ ਦੇਣੀ ਹੈ ਨਹੀਂਗਾ ਇਹ ਸਾਰੇ ਬੇਬੁਨਿਆਦ ਬੇਬੁਨਿਆਦ ਜਿਹੜੇ ਇਲਜ਼ਾਮ ਆ ਇਹਨਾਂ ਇਲਜ਼ਾਮਾਂ ਦੇ ਵਿੱਚ ਕੋਈ ਸੱਚ ਨਹੀਂ ਹੈਗਾ ਸਿਰਫ ਉਹ ਇੱਕ ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਪਰ ਲੋਕ ਉਹਨਾਂ ਦੇ ਮਗਰ ਨਹੀਂ ਲੱਗਦੇ ਕਰਨਾਮ ਸਿੰਘ ਜੀ ਅਕਸਰ 2012 ਤੋਂ ਬਾਅਦ ਜਿੰਨੇ ਵੀ ਪਿੰਡ ਦੇ ਵਿੱਚ ਇਲੈਕਸ਼ਨਾਂ ਹੋਈਆਂ ਆ ਉਹਦੇ ਵਿੱਚ ਇਹਨਾਂ ਤਰ੍ਹਾਂ ਦਾ ਇਹੀ ਤਰੇਤੇ ਸਵਾਲ ਹੁੰਦਾ ਆ ਵੀ ਕਰਨਾਮ ਸਿੰਘ ਜਿਹੜਾ ਆ ਉਹ ਨਸ਼ੇ ਬੋਏ ਇਤਰਾਇਆ ਲੋਕਾਂ ਦੇ ਜਿਹੜੇ ਨੌਜਾਨ ਪੁੱਤ ਆ ਇਹਨੇ ਨਸ਼ੇ ਤੇ ਲਾਇਆ ਇਹਦੇ ਬਾਰੇ ਤੁਹਾਡਾ ਕੀ ਜਵਾਬ ਕੋਈ ਪਿਛਲੀ ਇਹਨਾਂ ਦੇ ਇਲੈਕਸ਼ਨਾਂ ਦੇ ਟਰੱਕਾਂ ਦੇ ਟਰੱਕ ਇਹ ਜਿਹੜੇ ਦੋਨੇ ਐਸ ਵੇਲੇ ਦੋਨੇ ਪਾਰਟੀਆਂ ਤੇ ਇਹਨਾਂ ਨੂੰ ਲੀਡ ਕਰ ਰਹੇ ਨੇ ਟਰੱਕਾਂ ਦੇ ਟਰੱਕ ਇਹਨਾਂ ਦੇ ਹਵੇਲੀਆਂ ਚ ਇਹਨਾਂ ਦੇ ਖੂਹਾਂ ਤੇ ਉਤਰਦੇ ਰਹੇ ਨੇ ਹਾਂ ਜਦੋਂ ਕਿਸੇ ਮੁੱਦੇ ਤੇ ਆਣ ਕੇ ਤੁਹਾਨੂੰ ਕੋਈ ਲੱਭਦਾ ਨਹੀਂਗਾ ਇਹਨਾਂ ਦੀਆਂ ਪਾਰਟੀਆਂ ਦੇ ਵਿੱਚ ਜਦੋਂ ਆਣ ਕੇ ਅਸੀਂ ਸ਼ੁਰੂਆਤ ਕੀਤੀ ਆ ਤੇ ਇਕੱਠੇ ਹੋ ਕੇ ਉਸ ਵੇਲੇ ਜਿਹੜੇ ਇਕੱਠੇ ਮੋਟਰਸਾਈਕਲ ਤੇ ਘੁੰਮਦੇ ਸੀ ਇਹਨਾਂ ਦੇ ਪਰਿਵਾਰ ਇਸ ਸਾਰੇ ਕਾਰੋਬਾਰ ਦੇ ਵਿੱਚ ਸ਼ਮਲਤ ਰਹੇ ਨੇ ਅੱਜ ਕੱਲ ਉਹ ਉਹਨਾਂ ਦੇ ਪਰਿਵਾਰਾਂ ਦੇ ਆਪਣੇ ਵੀ ਨੁਕਸਾਨ ਹੋਏ ਬਿਲਗੇ ਦੇ ਨੌਜਵਾਨਾਂ ਦੇ ਵੀ ਨੁਕਸਾਨ ਹੋਏ ਨੇ ਇਹ ਇਲਜ਼ਾਮ ਜਿਹੜੇ ਲਾਉਣ ਲਈ ਇਹਨਾਂ ਕੋਲ ਹੋਰ ਕੋਈ ਮੁੱਦਾ ਬਚਦਾ ਨਹੀਂ ਹੈਗਾ ਪ੍ਰਸ਼ਾਸਨ ਆ ਸਰਕਾਰਾਂ ਆ ਮਹਿਕਮੇ ਆ ਜਿਹੜੀ ਗੱਲ ਇਹਨਾਂ ਦੇ ਵਿੱਚ ਕੋਈ ਜਿਸ ਕੱਲ ਦਾ ਇਹਨਾਂ ਕੋ ਕੋਈ ਆਨਸਰ ਨਹੀਂ ਹੁੰਦਾ ਉਹ ਫਿਰ ਆਣ ਕੇ ਇੱਥੇ ਖੜੀ ਕਰ ਦਿੰਦੇ ਨੇ ਜਿਹੜੀ ਜਿਹੜੇ ਇਹ ਕਾਲੀ ਤਲ ਦੀ ਸਰਕਾਰ ਵੇਲੇ ਮੈਂ ਦਾਅਵੇ ਨਾ ਕਹਿ ਸਕਦਾ ਕਿ ਪੱਤੀ ਨੀਲੂਵਾਲ ਦੇ ਨੌਜਵਾਨਾਂ ਨੂੰ ਇਹ ਆਪ ਛੜਾ ਕੇ ਲਿਉਂਦਾ ਰਿਹਾ ਜਿਹੜਾ ਪਿੰਡ ਦਾ ਖਾਸ ਜੇਲਦਾਰ ਬਣਿਆ ਫਿਰਦਾ ਸੀਗਾ ਉਸ ਵੇਲੇ ਲਿਉਂਦਾ ਰਿਹਾ ਇਹਨਾਂ ਦੀ ਸਰਕਾਰ ਦੇ ਵਿੱਚ ਹੀ ਸਾਰਾ ਕੁਝ ਹੋਇਆ 2012 ਤੋਂ ਬਾਅਦ 2017 ਤੱਕ ਜਿਹੜਾ ਨਸ਼ੇ ਦਾ ਦਰਿਆ ਬਿਲਗੇ ਚ ਵਗਿਆ ਉਸ ਵੇਲੇ ਇੱਕ ਐਮਐਲਏ ਵੀ ਇੱਥੇ ਇਹਨਾਂ ਦੀ ਸਰਕਾਰ ਦਾ ਸੀਗਾ ਤੇ ਜੇਲਦਾਰ ਵੀ ਪਿੰਡ ਦਾ ਇਹ ਬਣਿਆ ਫਿਰਦਾ ਸੀਗਾ ਇਸ ਕਰਕੇ ਇਹਨਾਂ ਕੋਲ ਹੁਣ ਇਲਜ਼ਾਮ ਤਰਾਸ਼ੀ ਤੋਂ ਬਿਨਾਂ ਹੋਰ ਕੋਈ ਸਵਾਲ ਹੈ ਨਹੀਂਗਾ ਨਾ ਇਹਨਾਂ ਕੋਲ ਜਵਾਬ ਆ ਨਾ ਇਹਨਾਂ ਕੋ ਕੋ ਪਿੰਡ ਦਾ ਕੋਈ ਮੁੱਦਾ ਆ ਜੇਕਰ ਗੱਲ ਚੱਲੀ ਵੀ ਸੀ ਸਾਡੇ ਇੱਥੇ ਵਿਧਾਇਕ ਜੀ ਨੇ ਚਲਾਈ ਸੀ ਵੀ ਸਰਬਸੰਮਤੀ ਨਾਲ ਜਿਹੜੀ ਕੋਈ ਪੰਚਾਇਤ ਉੱਥੇ ਵੀ ਇਹਨਾਂ ਨੇ ਕੋਈ ਪਿੰਡ ਦਾ ਮੁੱਦਾ ਨਹੀਂ ਰੱਖਿਆ ਵੀ ਸਾਂਝੇ ਬੰਦਿਆਂ ਕੋਲੋਂ ਵੀ ਤੁਸੀਂ ਜਾਓ ਜੀ ਲਿਆਓ ਕੋਈ ਪਿੰਡ ਦਾ ਕਾਮਨ ਮਿਨਿਮਮ ਪ੍ਰੋਗਰਾਮ ਬਣਾਓ ਕਾਮਨ ਮਿਨਿਮਮ ਪ੍ਰੋਗਰਾਮ ਤੇ ਆਧਾਰ ਤੇ ਆਪਾਂ ਸਾਰਿਆਂ ਤੇਰਾ ਇਕੱਠੇ ਹੋ ਕੇ ਪਿੰਡ ਦਾ ਵਿਕਾਸ ਦੀ ਗੱਲ ਕਰੀਏ ਉੱਥੇ ਵੀ ਸਵਾਲ ਹੀ ਰੱਖੀ ਜਾਂਦੇ ਆ ਵੀ ਆਹ ਵਿੱਚ ਨਹੀਂ ਹੋਣਾ ਚਾਹੀਦਾ ਆਹ ਵਿੱਚ ਨਹੀਂ ਹੋਣਾ ਚਾਹੀਦਾ ਜਾਂ ਗੁਰਨਾਮ ਵਿੱਚ ਨਹੀਂ ਹੋਣਾ ਚਾਹੀਦਾ ਗੁਰਨਾਮ ਨੂੰ ਛੱਡ ਕੇ ਜੀ ਅਸੀਂ ਫੇਰ ਤੁਹਾਡੇ ਨਾਲ ਬੈਠਣ ਨੂੰ ਤਿਆਰ ਆ ਇਦਾਂ ਦੀ ਜਿਹੜੀ ਸੋਚ ਹੈ ਜਿਹੜੀ ਆ ਉਹ ਸੋਚਨੇ ਪਿਛਲੇ ਲੰਬੇ ਸਮੇਂ ਤੋਂ ਬਿਲਗੇ ਨੂੰ ਉੱਥੇ ਹੀ ਜਕੜ ਕੇ ਰੱਖਿਆ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਬਿਲਗੇ ਦੇ ਵਿੱਚ ਇੱਕ ਕੰਮ ਚੱਲ ਰਿਹਾ ਵਿਕਾਸ ਚਾਰੇ ਪਾਸੇ ਨਿਕਲੋਂਗੇ ਤੁਹਾਨੂੰ ਕਿਤੇ ਨਾ ਕਿਤੇ ਮਿਸਤਰੀ ਲੱਗਾ ਦੇਸੂਗਾ ਐਟ ਖੜਕੀ ਦੇ ਦੇਸੂਗੀ ਰਾਹ ਬਣਦਾ ਦੇਸੂਗਾ ਉਹ ਬਰਦਾਸ਼ਤ ਨਾ ਤੋਂ ਹੋ ਨਹੀਂ ਰਿਹਾ ਇਸੇ ਕਰਕੇ ਇਹ ਜਿਹੜੀਆਂ ਸੱਪ ਚੱਬੇ ਇਹਨਾਂ ਨੇ ਦੋਨਾਂ ਤਿੰਨਾਂ ਪਾਰਟੀਆਂ ਨੇ ਇਕੱਠੇ ਹੋ ਕੇ ਖਾਸ ਵਿਰੋਧੀ ਤਰ੍ਹਾਂ ਨੇ ਉਹ ਇਹਦਾ ਕੱਲ ਦਾ ਨਤੀਜਾ ਆਇਆ ਕਿ ਇਹ ਅੰਦਰੋਂ ਖੋਖਲੇ ਹੋ ਚੁੱਕੇ ਨੇ ਲੋਕ ਇਹਨਾਂ ਦੇ ਨਾਲ ਹੈ ਨਹੀਂ ਬਲਾਕ ਨੂਰਮੈਲ ਦੇ ਵਿੱਚ ਮੇਰੇ ਦੇਖਣ ਵਿੱਚ ਆਇਆ ਕਿ 2011 ਆ ਤੁਸੀਂ ਗੁਰਪ੍ਰਤਾਪ ਸਿੰਘ ਬਡਾਲਾ ਨੂੰ ਗੁਰਦੀਪ ਸਿੰਘ ਭੁੱਲੜ ਦੀ ਜਿੰਨੀ ਵੀ ਇੱਧਰ ਸਿੱਖੀ ਸੇਵਕੀ ਸੀ ਉਹ ਸਾਰਾ ਜਿਹੜਾ ਇੱਕ ਇੱਕ ਪਿੰਡ ਦੇ ਵਰਕਰ ਸੀ ਉਹ ਗੁਰਪ੍ਰਤਾਪ ਬਡਾਲਾ ਨਾਲ ਤੁਸੀਂ ਜੋੜੇ ਮੈਂ ਇਸ ਗੱਲ ਦਾ ਗਵਾਹ ਆ ਮੇਰਾ ਇਹ ਸਵਾਲ ਹੈ ਹੋਰ ਕਿਹੜੀ ਸੇਵਾ ਰਹਿ ਗਈ ਸੀ ਗੁਰਪ੍ਰਤਾਪ ਬਡਾਲਾ ਦੀ ਕਰਨ ਵਾਲੀ ਜਿਹਦੇ ਕਰਕੇ ਤੁਹਾਨੂੰ ਉਨੀ ਸਿਆਸੀ ਤੌਰ ਤੇ ਜਿਹੜਾ ਆ ਉਹ ਨੁਕਰੇ ਲਾਇਆ ਤੇ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ ਉਹੀ ਇੱਕ ਇੱਕ ਨਾ ਸੋਚ ਆ ਇੱਥੇ ਦੀ ਜਿਹੜਾ ਜੈਲਦਾਰ ਪਰਿਵਾਰ ਹੈ ਨਾ ਇੱਥੇ ਜਿਹੜਾ ਪਿੰਡ ਦਾ ਉਹ ਲੰਬੇ ਸਮੇਂ ਤੋਂ ਮਲੇ ਕੋਈ ਆ ਵੀ ਚਾਹੇ ਆਪ ਸਰਪੰਚ ਬਣ ਗਿਆ ਚਾਹੇ ਘਰ ਵਾਲੀ ਬਣ ਗਈ ਚਾਹੇ ਕਿਸੇ ਹੋਰ ਨੂੰ ਉਹ ਦੰਦੇ ਨੂੰ ਬਣਾ ਲਿਆ ਜਿਹਦੀ ਮੋਰ ਇਹਨਾਂ ਦੇ ਘਰੇ 24 ਘੰਟੇ ਰਹਿੰਦੀ ਸੀ ਉਹ ਸੋਚ ਇੱਕ ਜਿਹੜੀ ਆ ਉਹ ਸੇਵਾ ਪ੍ਰਵਾਨ ਕਿਤੇ ਵੀ ਹੋਣ ਨਹੀਂ ਦਿੰਦੀ ਚਾਹੇ ਅਸੀਂ ਕਿਸੇ ਪਾਸੇ ਵੀ ਤੁਰੇ ਉਹ ਨਹੀਂ ਮੋਰੇ ਏਸੀ ਗੱਲ ਦਾ ਮਤਲਬ ਲੱਤ ਢਾ ਕੇ ਖੜ ਗਏ ਵੀ ਗੁਰਨਾਮ ਨਹੀਂ ਹੋਰ ਹੋਵੇ ਕੋਈ ਇੱਕ ਸੋਚ ਇਹ ਕਾਰਨ ਆ ਵੀ ਜਦੋਂ ਇਹ ਜੇਲਦਾਰ ਦੀਆਂ ਜਿਹੜੀਆਂ ਕਾਲੀਆਂ ਕਰਤੂਤਾ ਸਿਗੀਆਂ ਉਹ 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 ਜਦੋਂ ਬਿਲਗੇ ਦੇ ਵਿੱਚ ਜ਼ਾਹਰ ਹੋਣੀਆਂ ਸ਼ੁਰੂ ਹੋਈਆਂ ਤਾਂ ਅਸੀਂ ਤੋਂ ਤੋਂ ਬਿਲਗੇ ਦੇ ਵਿੱਚ ਹਜੇ ਐਂਟਰੀ ਕੀਤੀ ਸੀਗੀ ਜਿਸ ਤਰ੍ਹਾਂ ਘਰਾਂ ਦੇ ਵਿੱਚ ਪਵਾੜੇ ਪਾਏ ਗਏ ਲੋਕਾਂ ਦੇ ਜਿਸ ਤਰ੍ਹਾਂ ਦਾ ਚਾਲ ਚੱਲਣ ਲੈ ਕੇ ਪਿੰਡ ਦੇ ਵਿੱਚੋਂ ਸਾਰੇ ਕੇਸ ਚੱਲੇ ਕਿੱਦਾਂ-ਕਿੱਦਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਸੀ ਕਿੱਦਾਂ-ਕਿੱਦਾਂ ਟੌਲ ਡਿਟੇਲਾਂ ਨਿਕਲਦੀਆਂ ਸੀ ਕਿਹੜੇ-ਕਿਹੜੇ ਘਰ ਬਰਬਾਦ ਕੀਤੇ ਗਏ ਇਸ ਜਲਦਾਰ ਵੱਲੋਂ ਉਹ ਕਿਸੇ ਕੋਲ ਲੁਪੇ ਸ਼ਪੇ ਨਹੀਂ ਹੈਗੇ ਚਾਹੇ ਉਹ ਆਪਾ ਪੱਤੀ ਬੱਗਾ ਦੀ ਗੱਲ ਕਰ ਲਈਏ ਪੱਛ ਪੱਤੀ ਭੋਜਾ ਦੀ ਗੱਲ ਕਰ ਲਈਏ ਚਾਹੇ ਪੱਤੀ ਦੁਨੀਆ ਮਨਸੂਰੀ ਆ ਆਪਣੇ ਜਿਹੜੀ ਖੂਹਾਂ ਤੇ ਜਦੋਂ ਉੱਥੇ ਤੱਕ ਵੀ ਬੰਦੇ ਦੇ ਕੈਰੇਕਟਰ ਤੇ ਉਂਗਲਾ ਉਠਾਣ ਲੱਗ ਜਾਣ ਤਾਂ ਮੇਰਾ ਖਿਆਲ ਆ ਫਿਰ ਇਸ ਤੋਂ ਅੱਗੇ ਕੁਝ ਰਹਿ ਨਹੀਂ ਜਾਂਦਾ ਜਿਹੜੇ ਸਿਆਣੇ ਲੋਕ ਨੇ ਚੰਗੇ ਲੋਕ ਨੇ ਉਹ ਤਾਂ ਇਦਾਂ ਦੇ ਲੋਕਾਂ ਨੂੰ ਘਰ ਵੜਨਾ ਵੀ ਜਿਹੜਾ ਆ ਉਹ ਉਹ ਚੰਗਾ ਨਹੀਂ ਸਮਝਦੇ ਹੈਗੇ ਇਹ ਇਹਨਾਂ ਦੀ ਸਿਆਸਤ ਪੁੱਗ ਚੁੱਕੀ ਹੈ ਇਦਾਂ ਦੇ ਲੋਕਾਂ ਦੀ ਸਮਾਂ ਆਉਣ ਤੇ ਜੇਕਰ ਇਸ ਤਰ੍ਹਾਂ ਦਾ ਮਾਹੌਲ ਇਹ ਨਹੀਂ ਚੇਂਜ ਕਰਨਗੇ ਤੇ ਜਿੱਦਾਂ ਦੀ ਹਾਲਾਤ ਹੁਣ ਹੋਏ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਨੇ ਘਰਾਂ 'ਚ ਨਹੀਂ ਵੜਨ ਦੇਣਾ ਜਿੱਦਾਂ ਦੀਆਂ ਇਹਨਾਂ ਦੀਆਂ ਕਰਤੂਤਾਂ ਨੇ ਜਿੱਦਾਂ ਦੇ ਇਹਨਾਂ ਦੇ ਕੈਰੇਕਟਰ ਦੇ ਉੱਪਰ ਇਲਜ਼ਾਮ ਲੱਗੇ ਕਾਂਗਰਸ ਦੇ ਲੀਡਰ ਲਈ ਵੀ ਤੁਸੀਂ ਬਹੁਤ ਮਿਹਨਤ ਕੀਤੀ ਹੈ ਮਿਲ ਕੇ ਤੇ ਆ ਜਿਹੜਾ ਇਸ ਵੇਲੇ ਮੋਰੀ ਲੀਡਰ ਹੈ ਉਸ ਲੀਡਰ ਨੂੰ ਤੁਸੀਂ ਜਿਹੜਾ ਆ ਉਹ ਮੀਡੀਆ ਦੇ ਵਿੱਚ ਵੀ ਬਹੁਤ ਕਵਰੇਜ ਦਵਾਈ ਆ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦੇ ਖਿਲਾਫ ਜੀ ਉਹ ਤੁਹਾਡੇ ਨਾਲ ਕਿਉਂ ਵਿਰੋਧ ਘਟਾ ਹੋ ਗਿਆ ਸਮਾਜ ਜਦੋਂ ਬਦਲਦਾ ਆ ਤੇ ਫਿਰ ਉਹਦੇ ਨਾਲ ਕਹਿੰਦੇ ਜੇ ਤੁਹਾਡੇ ਦੋਸਤ ਬਦਲਦੇ ਤੁਹਾਡੇ ਦੁਸ਼ਮਣ ਬਦਲਦੇ ਸਾਰਾ ਹੀ ਬਦਲਦਾ ਆ ਕੋ ਸਮਝਦਾ ਦਾ ਸੀਗਾ ਕਿ ਅਸੀਂ ਮਨੋਂ ਸਾਰੀ ਗੱਲ ਨੂੰ ਭਲਾ ਕੇ ਅਸੀਂ ਹਰ ਤਰ੍ਹਾਂ ਦਾ ਜਦੋਂ ਕਿਸੇ ਨਾ ਤੁਰ ਪਿਆ ਹੀ ਮਨੋਂ ਸਾਫ਼ ਕਰਕੇ ਅੱਗੇ ਵਧੇ ਆ ਜਿੱਥੇ ਵੀ ਹੋ ਸਕਦੀ ਆ ਚਾਹੇ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਮੱਤ ਸੇ ਕੀ ਉਹ ਹੀ ਕੀਤੀ ਆ ਪਰ ਸਮੇਂ ਸਮੇਂ ਤੇ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਕਹਿੰਦੇ ਇੱਕ ਪਾਸਿਓਂ ਤੁਸੀਂ ਥੱਕੇ ਜਾਂਦੇ ਆ ਤੁਹਾਡੀ ਕੋਸ਼ਿਸ਼ ਹੁੰਦੀ ਵੀ ਦੂਜੇ ਪਾਸਿ ਦਾ ਇਦਾਂ ਦਾ ਮਾਹੌਲ ਰੱਖੀ ਵੀ ਅਸੀਂ ਇੱਥੇ ਬਣੇ ਰਹਿ ਜੀਏ ਉਹ ਜਿੰਨਾ ਚਿਰ ਤੱਕ ਇਹਨੂੰ ਲੋਡ ਸੀ ਸਾਡੀ ਉਹਨਾਂ ਚਿਰ ਤੱਕ ਅਸੀਂ ਅਗਲੇ ਲਈ ਬਹੁਤ ਚੰਗੇ ਸੀ ਜਦੋਂ ਲੋਡ ਬਦਲ ਗਈ ਹਲਕੇ ਦਾ ਲੀਡਰ ਬਦਲ ਗਿਆ ਮੋਹਰ ਲਾਤੀ ਜੀ ਗੁਰਨਾਮ ਤਾਂ ਬਰਾੜ ਦਾ ਬੰਦਾ ਆ ਉਹ ਚੀਜ਼ਾਂ ਜਿਹੜੀਆਂ ਫਿਰ ਸਮੇਂ ਤੇ ਆਣ ਕੇ ਅਗਲਾ ਦੇਖਦਾ ਵੀ ਹੁਣ ਲੀਡਰ ਦੀ ਛੁੱਟੀ ਹੋ ਗਈ ਆ ਤੇ ਹੁਣ ਗਰਨਾਮ ਲਈ ਕੋਈ ਸਪੇਸ ਨਹੀਂ ਬਚੀ ਹੈਗੀ ਇਦਾਂ ਜਦੋਂ ਹਾਲਾਤ ਪੈਦਾ ਕੀਤੇ ਜਾਂਦੇ ਕੋਈ ਕੋਨੇ ਦੇ ਲੋਬੀ ਪਿੱਛੇ ਉਹ ਜੈਲਦਾਰੀ ਕੰਮ ਕਰ ਰਹੀ ਆ ਇਹ ਚਾਹੇ ਇੱਥੇ ਵੱਡੀਆਂ ਪਾਰਟੀਆਂ ਦੇ ਲੀਡਰ ਆਪਣੇ ਆਪ ਨੂੰ ਕੁਝ ਵੀ ਕਹਿਣ ਸੋਚ ਇਹਨਾਂ ਦੀ ਪਿੱਛੇ ਜਿਹੜੀ ਹੈਗੀ ਆ ਉਹ ਇੱਕੋ ਹੀ ਜੈਲਦਾਰ ਦੀ ਕੰਮ ਕਰ ਰਹੀ ਆ ਉਹਦਾ ਦਿਲ ਕਰਦਾ ਆ ਵੀ ਉਹਨੇ ਵਸਪਾਚ ਕੀ ਕਰਾਉਣਾ ਹੈ ਉਹਨੇ ਕਾਂਗਰਸ ਚ ਕੀ ਕਰਾਉਣਾ ਉਹਨੇ ਅਕਾਲੀ ਦਲ ਚ ਕੀ ਕਰਾਉਣਾ ਉਹਨੇ ਭਾਜਪਾ ਤੋਂ ਕੀ ਕਰਾਉਣਾ ਆ ਉਹ ਇੱਕ ਜੈਲਦਾਰ ਦੀ ਜਿਹੜੀ ਪਿਛਲੀ ਇੱਕ ਬਣੀ ਹੋਈ ਟੀ ਉਹ ਇਹ ਸਾਰੇ ਕੰਮਾਂ ਦੇ ਜੋੜ ਤੋਲ ਲਈ ਉਹਨਾਂ ਕੋਲ ਬਿਲਗੇ ਲਈ ਕੋਈ ਕਨਸੈਪਟ ਨਾ ਪਿਛਲੇ 20 ਸਾਲ ਦੇ ਵਿੱਚ ਪਹਿਲਾਂ ਸੀ ਨਾ ਅੱਜ ਹੈ ਨਾ ਉਹਨਾਂ ਕੋ ਗਾਂਹ ਨਹੀਂ ਹੋਣਾ ਬਿਲਗੇ ਦੀ ਕਿਸੇ ਮੁੱਦੇ ਲਈ ਚਾਹੇ ਬਿਲਗੇ ਦਾ ਰਿੰਗ ਰੋਡ ਦੀ ਗੱਲ ਕਰ ਲਓ ਚਾਹੇ ਤੁਸੀਂ ਬਿਲਗੇ ਦੀ ਸੀਵਰੇਜ ਦੀ ਗੱਲ ਕਰ ਲਓ ਚਾਹੇ ਬਿਲਗੇ ਤੇ ਹੋਰ ਡਵੈਲਪਮੈਂਟ ਦੀ ਕੰਮ ਕਰ ਲਓ ਚਾਹੇ ਇੱਥੇ ਲਾਇਬ੍ਰੇਰੀ ਦੀ ਗੱਲ ਕਰ ਲਓ ਚਾਹੇ ਸਕੂਲਾਂ ਦੇ ਵਿੱਚ ਅਧਿਆਪਕ ਲਿਆਉਣ ਦੀ ਗੱਲ ਕਰ ਲਓ ਚਾਹੇ ਤੁਸੀਂ ਉੱਥੇ ਸਾਇੰਸ ਗਰੁੱਪ ਚਲਾਉਣ ਦੀ ਗੱਲ ਕੋਈ 20 ਸਾਲਾਂ ਦੇ ਵਿੱਚ ਜਿੰਨੇ ਕੁ ਤੁਸੀਂ ਲੀਡਰਾਂ ਦਾ ਇਸ਼ਾਰਾ ਦੇ ਰਹੇ ਹੋ ਮੇਰਾ ਸਿੱਧਾ ਸਵਾਲ ਆ ਪਿਛਲੇ 20 ਸਾਲਾਂ ਦੇ ਵਿੱਚ ਕੋਈ ਇੱਕ ਵੀ ਇਦਾਂ ਦਾ ਕਨਸੈਪਟ ਹੋਵੇ ਜਿੱਥੇ ਤੱਕ ਬੱਚਿਆਂ ਦੇ ਕਿਸੇ ਪੜ੍ਹਾਈ ਦੇ ਵਿੱਚ ਇਹਨਾਂ ਨੇ ਕੋਈ ਯੋਗਦਾਨ ਪਾਇਆ ਹੋਵੇ ਕਿਤੇ ਸਿੱਧੇ ਸਵਾਲ ਤੇ ਇਹਨਾਂ ਨੇ ਕੋਈ ਗੱਲ ਕੀਤੀ ਹੋਵੇ ਸਿਰਫ ਇਹਨਾਂ ਕੋਲ ਇਦਾਂ ਦੀਆਂ ਜਿਹੜੀ ਗੰਦੀ ਰਾਜਨੀਤੀ ਆ ਜਿਹੜਾ ਇਹਨਾਂ ਦਾ ਲੈਵਲ ਬਣ ਚੁੱਕਾ ਆ ਉਹ ਲੈਵਲ ਸ਼ੇਕ ਇੱਥੇਕ ਵੀ ਇਹ ਟਿਕ ਜਾਣ ਤਾਂ ਚੰਗੇ ਰਹਿਣਗੇ ਨਹੀਂ ਤੇ ਜਿੱਦਾਂ ਦੇ ਹਾਲਾਤ ਦਿਸ ਰਹੇ ਨੇ ਬਿਲਕੁਲ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਮੂੰਹ ਲਾਉਣਾ ਨਹੀਂ ਹੈ ਕਰਨਵ ਸਿੰਘ ਤੁਹਾਡੇ ਕੋਲ ਉਹ ਕਿਹੜਾ ਗੌਣਿਆ ਜਿਹਦੇ ਕਰਕੇ ਅ ਦੇਖਿਆ ਜਾਵੇ ਗਰਦੀਪ ਸਿੰਘ ਪੁੱਲਰ ਕੋਰ ਪ੍ਰਤਾਪ ਸਿੰਘ ਬਡਾਲਾ ਜਗਵੀਰ ਸਿੰਘ ਬਰਾੜ ਦਈਆ ਵੀ ਇਤੋਂ ਤੱਕ ਚਾਹੁੰਦਾ ਆ ਵੀ ਗਰਨਾਮ ਸਿੰਘ ਮੇਰੇ ਨਾਲ ਆ ਜਾ ਤੇ ਹੁਣ ਲਗਾਤਾਰ ਤੁਸੀਂ 3 ਸਾਲ ਤੋਂ ਵੀਪਿੰਦਰ ਜਿਤਕੋਰ ਮਾਨ ਨੂੰ ਜਿਹੜਾ ਤੁਸੀਂ ਉਹਨਾਂ ਦੇ ਸਲਾਹਕਾਰ ਆ ਇਹਦੇ ਬਾਰੇ ਲੋਕਾਂ ਦੇ ਸ਼ੰਕੇ ਦੂਰ ਕਰੋਗੇ ਵੀ ਕੀ ਗੌਣਿਆ ਤੁਹਾਡੇ ਕੋਲ ਜਿਹੜੇ ਜਿਹੜੇ ਆ ਉਹ ਤੁਹਾਨੂੰ ਨੇੜੇ ਰੱਖਦੇ ਬਿਲਕੁਲ ਜੀ ਜਿਹੜੀ ਤੇ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੇਰਾ ਖਿਆਲ ਆਪਣਾ ਜਿਆਦਾ ਇੱਥੋਂ ਜਿਹੜਾ ਏਰੀਆ ਹੈ ਸਿਕਾ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸ਼ੁਰੂ ਤੋਂ ਜੁੜਿਆ ਸੀ ਅਸੀਂ ਬਰਾਸਤੀ ਤੌਰ ਤੇ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਜਨਮ ਲਿਆ ਸ਼੍ਰੋਮਣੀ ਅਕਾਲੀ ਦਲ ਨਾਲ ਸ਼ੁਰੂ ਤੋਂ ਜੁੜੇ ਰਹੇ ਆ ਸਾਡੇ ਬਾਪ ਨੇ ਬਾਦਲ ਸਾਹਿਬ ਦੇ ਨਾਲ ਜਿਲ੍ਹਾ ਭੁਗਤਿਆ ਨੇ ਸਾਡੇ ਚਾਚਾ ਜੀ ਨੇ ਜਿਲ੍ਹਾ ਭੁਗਤਿਆ ਨੇ ਅਸੀਂ ਸ਼੍ਰੋਮਣੀ ਗੱਲ ਨੂੰ ਸਮਰਪਿਤ ਜਿਹੜਾ ਅਕਾਲੀ ਦਲ ਨੂੰ ਪਰਿਵਾਰ ਹੈ ਸਿਕਾ ਜਿੰਨਾ ਚਿਰ ਸਰਦਾਰ ਗੁਰਦੀਪ ਸਿੰਘ ਭੁੱਲਰ ਦਾ ਸਮਰ ਰਹਾ ਆ ਮੈਂ ਉਹਨਾਂ ਦੇ ਨਾਲ ਆ ਜਦੋਂ ਵੀ ਆਪਣਾ ਕਾਰੋਬਾਰ ਸੈੱਟ ਹੋਣ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਤੁਰਿਆ ਆ ਔਰ ਅੱਜ ਤੱਕ ਉ ਗੁਰਦੀਪ ਸਿੰਘ ਭੁੱਲਰ ਦੀ ਡੈਥ ਹੋਣ ਤੋਂ ਬਾਅਦ ਜਦੋਂ ਰਾਜਨੀਤੀ ਵੱਧ ਗਿਆ ਸਰਦਾਰ ਗੁਰਪ੍ਰਤਾਪ ਸਿੰਘ ਬਡਾਲਾ ਨੂੰ ਜਾਂਦੀ ਆ ਤੇ ਅਸੀਂ ਭੁੱਲਰ ਪਰਿਵਾਰ ਤੋਂ ਇਜਾਜ਼ਤ ਲੈ ਕੇ ਵੀ ਤੁਸੀਂ ਨਾ ਰਾਜਨੀਤੀ ਦੇ ਵਿੱਚ ਸਰਵਾਈਵ ਕਰਨਾ ਕਿ ਜਾਂ ਤੁਹਾਡਾ ਆਉਣ ਵਾਲੇ ਸਮੇਂ ਚ ਕੀ ਮੂੜਿਆ ਉਹਨਾਂ ਨੇ ਕਹਿਤਾ ਵੀ ਨਹੀਂ ਅਸੀਂ ਨਹੀਂ ਕਰਨਾ ਅਸੀਂ ਉਹਨਾਂ ਦੀ ਇਜਾਜ਼ਤ ਲੈ ਕੇ ਗੁਰਪ੍ਰਤਾਪ ਬਡਾਲਾ ਨੂੰ ਜਦੋਂ ਇੱਥੇ ਕੋਈ ਭੋਗਾ ਤੇ ਡਰਦਾ ਨਹੀਂ ਸੀ ਸਾਦਾ ਹੁੰਦਾ ਇਹ 2011 ਦੀ ਗੱਲ ਆ ਜੀ ਉਸ ਵੇਲੇ ਅਸੀਂ ਰਾਤਾਂ ਨੂੰ ਪ੍ਰਤਾਪ ਬਡਾਲਾ ਜੀ ਐਮ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕਰਾ ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਸੀ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਰਹਿਣਾ ਸੀਗਾ ਤੇ ਉੱਥੇ ਤੱਕ ਅਸੀਂ 1.5 ਸਾਲ ਪੂਰੇ ਪੂਰੇ ਬਰਤੇ ਗਏ ਜਦੋਂ ਇਲੈਕਸ਼ਨ ਸੀ ਵੋਟਾਂ ਪਾਉਣੀਆਂ ਸੀਗੀਆਂ ਤੇ ਉਸ ਵੇਲੇ ਤੱਕ ਬਡਾਲਾ ਸਾਹਿਬ ਦੇ ਪਰਿਵਾਰਕ ਬਡਾਲਾ ਸਾਹਿਬ ਦੀ ਪਤਨੀ ਬਡਾਲਾ ਸਾਹਿਬ ਦੀ ਭੈਣ ਉਹਦੇ ਰਿਸ਼ਤੇਦਾਰਾਂ ਦੇ ਨਾਲ 1.5 ਮਹੀਨਾ ਤੱਕ ਅਸੀਂ ਦਿਨ ਰਾਤ ਇੱਕ ਕੀਤਾ ਬਡਾਲਾ ਸਾਹਿਬ ਨੂੰ ਜਿਤਾਇਆ 1.5 ਸਾਲ ਤੱਕ ਸਾਡਾ ਟੀਮ ਸਾਡੀ ਚੰਗੀ ਚੱਲਦੀ ਰਹੀ ਉਸ ਤੋਂ ਬਾਅਦ ਜਦੋਂ ਇਹ ਜੇਲਦਾਰੀ ਸੋਚ ਸੀਗੀ ਉਹਦੇ ਦਿਮਾਗ ਦੇ ਵਿੱਚ ਟਿਕ ਟਿਕ ਕਰਨ ਲੱਗ ਪਈ ਇੱਕੋ ਹੀ ਸੀ ਗੁਰਨਾਮ ਬਾਰਲੇ ਪਿੰਡ ਦਾ ਜੀ ਗੁਰਨਾਮ ਇੱਥੇ ਦਾ ਨਹੀਂ ਹੈਗਾ ਇਹਦੇ ਪੱਲੇ ਕੀ ਆ ਉਹ ਸਾਰੀਆਂ ਗੱਲਾਂ ਕਰਦੇ ਕਰਦੇ 2017 ਤੱਕ ਸਾਡੀ ਸਪੇਸ ਜਿਹੜੀ ਸੀ ਉਹ ਅਨਕਾਲੀ ਦਲ ਚ ਖਤਮ ਕਰ ਦਿੱਤੀ ਫਿਰ 2017 ਚ ਜਦੋਂ ਇਲੈਕਸ਼ਨ ਹੁੰਦੀ ਅਸੀਂ ਆਜ਼ਾਦ ਤੌਰ ਤੇ ਜਿੱਤਦੇ ਆ ਉਸ ਤੋਂ ਬਾਅਦ ਜਿੰਨੀ ਗੱਲ ਕੀਤੀ ਹੈ ਬਰਾੜ ਸਾਹਿਬ ਦੀ 2019 ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ ਵੀ ਉਧਰ ਤੁਹਾਡਾ ਇਸ ਵੇਲੇ ਤੁਹਾਡੀ ਪੁਸ਼ਕਸ਼ ਯਾਨੀ ਕਿ ਜੇ ਤੁਸੀਂ ਸਾਡੇ ਨਾਲ ਤੁਰਦੇ ਆ ਮੈਂ ਆਪਣੇ ਵਾਰਡ ਦੀ ਇੱਕ ਕੋਈ ਧਰਮਸ਼ਾਲਾ ਸੀ ਮੇਰੀ ਬਾਲਵਿਕੀ ਧਰਮਸ਼ਾਲਾ ਉਹਦੀ ਸ਼ਰਤ ਰੱਖ ਕੇ ਵੀ ਸਾਡੀ ਬਾਲਵਿਕੀ ਧਰਮਸ਼ਾਲਾ ਤੇ ਲੈਂਟਰ ਸਾਡੇ ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੇ ਨੇ ਮੇਰੇ ਪਾਰ ਦੇ ਵੀ ਤੁਸੀਂ ਸਾਡੀ ਧਰਮਸ਼ਾਲਾ ਵੜਾ ਦਿਓ ਮੈਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਆ ਚਲੋ ਅਸੀਂ ਤੁਰੇ ਉਹਨਾਂ ਨਾਲ ਉਹਨਾਂ ਤੋਂ ਉਹ ਨਹੀਂ ਨਿਭੀ ਜਿਹੜੀ ਉਹਨੇ ਲੈਂਟਰ ਪਾਉਣ ਦੀ ਗੱਲ ਕੀਤੀ ਉਹ ਅਲੱਗ ਵਿਸ਼ਾ ਹੈ ਉਹ ਪਾਰਟੀ ਛੱਡ ਜਾਂਦੇ ਨੇ ਉਹ ਫੇ ਅਕਾਲੀ ਦਲ ਚੱਲ ਜਾਂਦੇ ਆ ਪਰ ਅਸੀਂ ਤਾਂ ਅਕਾਲੀ ਦਲ ਤੋਂ ਧੱਕੇ ਹੋਏ ਇੱਧਰ ਆਏ ਸੀਗੇ ਸਾਡੇ ਕੋਲ ਕੋਈ ਸਪੇਸ ਨਹੀਂ ਸੀਗੀ ਇਸ ਕਰਕੇ ਉਸ ਤੋਂ ਬਾਅਦ ਗਾਇਆ ਸਾਹਿਬ ਆਉਂਦੇ ਨੇ ਗਾਇਆ ਸਾਹਿਬ ਦੇ ਕੰਨ ਵਿੱਚ ਇੱਕ ਗੱਲ ਪਾ ਬਈ ਇਹ ਤਾਂ ਬਰਾੜ ਦਾ ਬੰਦਾ ਜੀ ਅਸੀਂ ਇਲੈਕਸ਼ਨ ਦੇ ਵਿੱਚ 10 ਦਿਨ 5 ਦਿਨ ਉਹਨੂੰ ਦੇਖਿਆ ਜਦੋਂ ਸਾਨੂੰ ਇਸ ਗੱਲ ਤੋਂ ਇਗਨੋਰ ਕਰਨ ਲੱਗ ਗਿਆ ਵੀ ਇਹ ਤਾਂ ਬਰਾੜ ਦਾ ਬੰਦਾ ਆ ਕਾਂਗਰਸ ਨੇ ਸੋਚਿਆ ਵੀ ਹਾਂ ਇਹ ਬਰਾੜ ਦੇ ਨਾਲ ਆਇਆ ਸੀ ਬਰਾੜ ਦੇ ਨਾਲ ਹੀ ਇਹ ਵਾਪਸ ਚਲ ਜੂਗਾ ਜਾਂ ਫਿਰ ਅਕਾਲੀ ਦਲ ਚਲ ਜੂਗਾ ਕਿਉਂਕਿ ਉਹਦਾ ਕਾਰਨ ਇਹ ਆ ਵੀ ਜਿੱਥੇ ਤੁਸੀਂ ਦਿਲ ਲਾ ਕੇ ਲਾਇਲਟੀ ਨਾਲ ਕੰਮ ਕਰਦੇ ਆ ਤੇ ਉੱਥੇ ਜਿਹੜੀਆਂ ਰਵਾਇਤੀ ਤੁਹਾਡੇ ਬੰਦੇ ਬੈਠੇ ਜਿਨ੍ਹਾਂ ਨੇ ਕੰਮ ਕੋਈ ਕਰਨਾ ਨਹੀਂ ਹੁੰਦਾ ਪਰ ਉਹ ਲੋਕ ਬਰਦਾਸ਼ਤ ਨਹੀਂ ਕਰਦੇ ਹੈਗੇ ਕਿ ਇਹ ਬੰਦਾ ਕੰਮ ਕਰਕੇ ਮੋਰੇ ਆਸ ਆ ਸਕਦਾ ਹੈ ਤੇ ਇਹ ਆਉਣਾ ਨਹੀਂ ਚਾਹੀਦਾ ਕਿ ਉਹ ਇਦਾਂ ਨਹੀਂ ਆ ਜਿਹੜੇ ਸ਼ਿਲੈਂਦਰ ਰਚਦੇ ਆ ਇਸੇ ਲੋਬੀ ਉਹੀ ਜੇਲਦਾਰੀ ਦੀ ਕੰਮ ਕਰਦੀ ਆ ਉਹਨਾਂ ਨੇ ਉਸ ਵੇਲੇ ਕਾਲੀ ਦਲ ਦੇ ਵਿੱਚ ਆਪਣਾ ਛੱੜਣੀ ਗੱਲ ਸ਼ੁਰਲੀ ਸ਼ੁਰੂ ਕਰਤੀ ਵੀ ਇਧਰੋਂ ਤੁਸੀਂ ਨਾ ਰਹਿਣ ਦਿਓ ਇਧਰ ਅਸੀਂ ਨਹੀਂ ਆਉਣ ਦੇਣਾ ਤੇ ਗੁਰਨਾਮ ਦਾ ਕੈਰੀਅਰ ਖਤਮ ਪਰ ਜਿੱਥੇ ਜਿਹਦਾ ਕੈਰੀਅਰ ਪਰਮਾਤਮਾ ਨੇ ਬਣਾਉਣਾ ਹੋਵੇ ਨਾ ਉਹਦੇ ਲਈ ਇੱਕ ਦਰਵਾਜ਼ਾ ਜੇ ਬੰਦ ਹੁੰਦਾ ਤੇ ਚਾਰ ਦਰਵਾਜ਼ੇ ਖੁੱਲਦੇ ਵੀ ਆ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਐਮਐਲ ਇੰਦਰਜੀਤ ਕੋਰ ਮਾਨ ਨੇ ਸਾਡੇ ਪਿੰਡ ਦਾ ਨਿਹਾਰ ਬਦਲੀ ਆ ਜਿਹੜੇ ਜਿਹੜੀਆਂ ਧਰਮਸ਼ਾਲਾਵਾਂ ਲਈ ਮੈਂ ਕਾਂਗਰਸ ਜੁਆਇਨ ਕੀਤੀ ਸੀ ਜਦੋਂ ਉਹਨਾਂ ਤੋਂ ਨਹੀਂ ਬਣੀਆਂ ਉਹ ਅੱਜ 33 35 35 ਲੱਖ 40 40 ਲੱਖ ਰੁਪਈਆ ਲਾ ਕੇ ਅੱਜ ਬਿਲਗੇ ਦੇ ਵਿੱਚ ਧਰਮਸ਼ਲਾਵਾਂ ਸਾਡੇ ਸਮਾਜ ਲਈ ਖੜੀਆਂ ਆ ਜੇ ਸਮਾਜ ਲਈ ਹਿੰਦਰ ਰਤ ਕੰਮ ਕਰਦੇ ਆ ਕੋਈ ਪੱਤੀ ਇਦਾਂ ਦੀ ਨਹੀਂ ਹੈਗੀ ਜਿੱਥੇ ਸਾਡੇ ਸਮਾਜ ਦੇ ਵਿੱਚ ਜਿੱਥੇ ਜਰੂਰਤ ਸੀਗੀ ਉਹਨਾਂ ਤਰ੍ਹਾਂ ਧਰਮਸ਼ਲਾਵਾਂ ਦੇ ਉੱਤੇ ਵੱਡੇ ਵੱਡੇ ਲੈਂਟਰ ਨਹੀਂ ਪਏ ਵੱਡੇ ਵੱਡੇ ਹਾਲ ਨਹੀਂ ਬਣੇ ਕਮਿਊਨਿਟੀ ਹਾਲ ਨਹੀਂ ਬਣੇ ਤੇ ਜਿਹੜਾ ਲੀਡਰ ਸਾਡੇ ਸਮਾਜ ਲਈ ਸੋਚਦਾ ਸਾਡੇ ਸਮਾਜ ਲਈ ਕੰਮ ਕਰਦਾ ਆ ਸਾਡੇ ਬਿਲਗੇ ਲਈ ਸੋਚਦਾ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੀਏ ਤੇ ਉਹਦੀ ਜਿਹੜੀ ਟੀਮ ਨੂੰ ਅਸੀਂ ਮਜ਼ਬੂਤ ਕਰੀਏ ਬਿਲਗੇ ਦੀ ਲਿਟਰੇਚਪ ਜਿਹੜੀ ਤੁਹਾਡੀ ਵਿਰੋਧੀ ਆ ਉਹ ਤੁਹਾਨੂੰ ਪਿੰਡ ਦੀ ਨਾਗਰਤਾ ਵੀ ਦੇਣ ਨੂੰ ਤਿਆਰ ਨਹੀਂ ਹੈ ਕੀ ਤੁਹਾਨੂੰ ਬਿਲਗੇ ਦੇ ਲੋਕ ਜਿਹੜੇ ਆ ਉਹ ਬਿਲਗਾ ਵਾਸੀ ਮੰਨਦੇ ਆ ਕੀ ਤੁਹਾਨੂੰ ਇੱਥੋਂ ਦੇ ਲੋਕ ਜਿਹੜੇ ਆ ਉਹ ਭਾਰੀ ਬਹੁਤ ਨਾ ਇਹਦਾ ਇਹਦਾ ਸਵਾਲ ਦਾ ਇੱਕ ਜਵਾਬ ਹੈ ਵੀ 2008 ਦੇ ਵਿੱਚ ਪੰਚਾਇਤ ਚੋਣ ਮੇਰੀ ਪਤਨੀ ਵੱਲੋਂ ਲੜੀ ਗਈ ਸੀ ਤੇ ਇਹ ਪੰਜਾਬ ਪੂਰੇ ਦਾ ਰਿਕਾਰਡ ਸੀ ਵੀ ਇੱਕ ਮੈਂਬਰ ਪੰਚਾਇਤ 713 ਵੋਟਾਂ ਨਾਲ ਬਣੀ ਸੀ ਇਦੋਂ ਵੱਡੀ ਜਿਹੜੀ ਮਿਲਗੇ ਦੇ ਲੋਕਾਂ ਨੇ ਮੈਨੂੰ ਨਾਗਰਤਾ ਦੇਣੀ ਸੀਗੀ ਜਦ ਕਿ ਇੱਥੇ ਸਾਡੇ ਕੋਲ 150 148 ਪੌਣੇ 200 200 ਨਾ ਵੀ ਪੰਜ ਬਣੇ ਸੀ ਤਾਂ ਮੇਰੀ ਪਤਨੀ ਜਿਹੜੀ ਕੁਲਵਿੰਦਰ ਕੌਰ ਜੀ ਉਹ 713 ਵੋਟਾਂ ਨਾਲ ਬਣੀ ਸੀ ਉਸ ਤੋਂ ਬਾਅਦ ਲਗਾਤਾਰ ਜਿਸ ਤਰ੍ਹਾਂ ਸਪੋਰਟਸ ਦੇ ਖੇਤਰ ਵਿੱਚ ਵਾਤਾਵਰਨ ਦੇ ਖੇਤਰ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ ਮੇਰੀ ਟੀਮ ਜਿੰਨੀ ਮੇਰੇ ਨਾਲ ਸੀਗੀ ਸਾਰੀ ਚਾਹੇ ਕਿਸੇ ਵੀ ਕਲੱਬ ਨਾਲ ਸੀ ਕਿਸੇ ਵੀ ਆਰਗੇਨਾਈਜੇਸ਼ਨ ਨਾਲ ਰਲ ਕੇ ਜਿਸ ਤਰ੍ਹਾਂ ਮਿਲਗੇ ਦੇ ਵਿੱਚ ਪਿਛਲੇ 20 ਸਾਲ ਦੇ ਵਿੱਚ ਇੱਕ ਟੀਮ ਸਾਡੀ ਖੜੀ ਹੋਈ ਆ ਉਹ ਟੀਮ ਜਿਹੜੀ ਆ ਉਹ ਉਹਦੇ ਕੰਮ ਬੋਲਦੇ ਆ ਗੁਰਨਾਮ ਸਿੰਘ ਦੇ ਕੀਤੇ ਹੋਏ ਕੰਮ ਤੁਸੀਂ ਮਿਲਗੇ ਤੋਂ ਮੋਬਾਈਲ ਨੂੰ ਚਲ ਜਾਓ ਤੁਹਾਨੂੰ ਆਸੇ ਪਾਸੇ ਜੋ ਦਰੱਖ ਦੇਖੋਗੇ ਤੇ ਉਹਨਾਂ ਨੂੰ ਉੱਥੇ ਵੀ ਗੁਰਨਾਮ ਸਿੰਘ ਦੇਸੂਗਾ ਜਿੱਦਣ ਸਕੂਲ ਚੋਂ ਬੱਚੀਆਂ ਨਿਕਲ ਕੇ 10+2 ਸਾਇੰਸ ਗਰੁੱਪ ਦੀਆਂ ਨਿਕਲਦੀਆਂ ਉਹਨਾਂ ਦੇ ਪਰਿਵਾਰਾਂ ਨੇ ਮੈਨੂੰ ਸਿਟੀਜ਼ਨ ਦਿੱਤੀ ਆ ਵੀ ਸਾਡੀਆਂ ਬੱਚੀਆਂ 800 ਗਰੁੱਪ ਤੋਂ ਬਿਨਾਂ ਕੋਈ ਪੜਾਈ ਦਾ ਨਹੀਂ ਰੱਖਦੀਆਂ ਉਹ ਮੇਰੀ ਟੀਮ ਦਾ ਉਪਰਾਲਾ ਸੀਗਾ ਮੇਰੇ ਜਿੰਨੇ ਵੀ ਸਾਥੀ ਸੀ ਐਨਆਰਆਈ ਸੀਗੇ ਉਹਨਾਂ ਨੇ ਉੱਥੇ ਟੀਚਰਾਂ ਨੂੰ ਤਨਖਾਹਾਂ ਦੇ ਰਹੇ ਨੇ ਅਸੀਂ ਇੱਕ ਜਰੀਆ ਬਣੇ ਉਹਦਾ ਇਦਾਂ ਦੇ ਜਿਹੜੇ ਕੰਮ ਆ ਉਹ ਪਿਛਲੀ ਵਾਰੀ ਜਦੋਂ ਮੈਂ ਬਤੌਰ ਐਮਸੀ ਤੋਂ ਇਲੈਕਸ਼ਨ ਲੜੀ ਆ ਬੜੀ ਸ਼ਾਨ ਦੇ ਨਾਲ ਮੇਰੇ ਵਾਰਡ ਚੋਂ ਮੇਰੀ ਜਿੱਤ ਹੋਈ ਆ ਮੈਂ 5 ਸਾਲ ਐ ਬਤੌਰ ਐਮਸੀ ਰਿਹਾ ਆ ਉੱਥੇ ਵੀ ਲੋਕਾਂ ਨੇ ਮੈਨੂੰ ਮਾਨਤਾ ਦਿੱਤੀ ਆ ਤੇ ਸਵਾਲ ਅੱਜ ਵੀ ਜਨਤਾ ਦੇ ਮੋਹਰੇ ਖੜਾ ਆ ਅਸੀਂ ਸਪਸ਼ਟ ਨੀਤੀ ਦੇ ਨਾਲ ਲੋਕਾਂ ਦੇ ਵਿੱਚ ਜਾ ਰਹੇ ਆ ਆਉਣ ਵਾਲੇ ਦਿਨਾਂ ਵਿੱਚ ਵੀ ਸਾਡੇ ਲਈ ਸਭ ਲਈ ਖੁਸ਼ੀ ਦੀ ਗੱਲ ਹੋਊਗੀ ਲੋਕ ਸਾਨੂੰ ਸੇਵਾ ਦਾ ਮੌਕਾ ਦੇਣਗੇ ਤਾਂ ਅਸੀਂ ਸੇਵਾ ਕਰਾਂਗੇ ਇਤੋਂ ਵੱਡੀ ਸਿਟੀਜ਼ਨਸ਼ਿਪ ਜਿਹੜੀ ਲੋਕਾਂ ਨੇ ਦਿੱਤੀ ਆ ਉਹ ਜਿਹੜੇ ਇਹ ਲੋਕ ਨਹੀਂ ਖੋ ਸਕਦੇ ਸਾਥੋਂ ਤੇ ਜਿਹੜੇ ਇਲਜ਼ਾਮ ਤਰਾਸ਼ੀ ਵਾਲੇ ਨਾ ਇਹ ਜਿਹੜੀ ਜੈਲਦਾਰੀ ਸੋਚ ਭਾਰੂ ਹੈਗੀ ਆ ਅਸਲ ਵਿੱਚ ਕੀ ਆ ਇਹ ਜੈਲਦਾਰਾਂ ਦੇ ਨਾਲ ਜਿਹੜੇ ਸਿਆਸਤ ਦੇ ਕਿੰਗਰੇ ਆ ਇਹ ਢੈਣੇ ਸ਼ੁਰੂ ਉਦੋਂ ਹੀ ਹੋ ਗਏ ਸੀਗੇ ਜਦੋਂ ਪਿਛਲੀ ਵਾਰੀ ਜਿਹੜੀ ਚੋਣ ਜਿਹੜੀ ਕੌਂਸਲ ਦੇ ਵਿੱਚ ਯਾਨੀ ਪਲੀਟੀ ਕੌਂਸਲ ਦੇ ਵਿੱਚ ਇਹਨਾਂ ਦੇ ਤਿੰਨੇ ਮੈਂਬਰ ਰਹਿ ਗਏ ਸੀਗੇ ਇਹ ਕਿੰਗਰੇ ਹੌਲੀ-ਹੌਲੀ ਲੋਕਾਂ ਨੇ ਢਾ ਦੇਣੇ ਆ ਅੱਤ ਤੇ ਖੁਦਾ ਦਾ ਬੈਰ ਹੁੰਦਾ ਜਿੰਨੀ ਅੱਤ ਇਸ ਬੰਦੇ ਨੇ ਚੱਕੀ ਹੋਈ ਆ ਬੱਕ-ਬੱਕ ਪਾਰਟੀਆਂ ਨੂੰ ਵੀ ਆਪਣੀਆਂ ਅ ਐਸੋਸੀਏਸ਼ਨ ਛੋਟੀਆਂ ਛੋਟੀਆਂ ਬਣਾਇਆ ਆਏ ਨੇ ਤੇ ਸਾਡੇ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਜਿਹੜਾ ਅੱਜ ਤੁਹਾਡੇ ਨਾਲ ਕੱਲ ਨੂੰ ਕਿਸੇ ਨਾਲ ਪਰਸੋਂ ਨੂੰ ਕਿਸੇ ਨਾਲ ਤੇ ਇਹ ਹੈ ਸਕਾ ਕਿਸੇ ਦਾ ਵੀ ਹੈ ਨੀਗਾ ਲੋਕ ਇਸ ਗਿਲ ਨੂੰ ਸਮਝਦੇ ਨੇ ਮੈਨੂੰ ਬਿਲਗੇ ਦੇ ਨਾਗਰਿਕਤਾ ਜਿਹੜੀ ਹੈਗੀ ਆ ਲੋਕਾਂ ਨੇ ਦੇਣੀਆਂ ਇਦਾਂ ਦੇ ਜਿਹੜੇ ਹੈਗੇ ਆ ਕੜਮ ਚੌਧਰੀ ਇਹ ਨਹੀਂ ਮੈਨੂੰ ਆਕਤਾ ਨਾਵੇਂ ਨਾਲ ਤੋਂ ਮੰਗਦਾ ਨਾਵੇਂ ਨਾਲ ਤੋਂ ਲੈਣੀ ਗਰਨਾਵ ਸਿੰਘ ਜੇ ਦੇਖਿਆ ਜਾਵੇ ਜਿੰਨੀ ਅੱਜ ਧਰਨੇ ਦੇ ਵਿੱਚ ਵਿਰੋਧਤਾ ਦਿਖਾਈ ਗਈ ਆ ਜੀ ਕੀ ਤੁਹਾਨੂੰ ਲੱਗਦਾ ਵੀ ਇਹ ਹਾਰ ਦੀ ਬਖਲਾਟ ਹੈ ਜਾਂ ਕੀਆ ਇਹ ਤੁਹਾਨੂੰ ਕੀ ਲੱਗਿਆ ਇਹ ਇਹ ਸਭ ਤੋਂ ਵੱਡੀ ਤੇ ਇੱਕ ਨਿਸ਼ਾਨੀ ਆ ਜੀ ਜੇ ਸਭ ਤੋਂ ਵੱਡੇ ਦੋ 70 75 ਸਾਲ ਦੀਆਂ ਅਕਾਲੀ ਕਾਂਗਰਸ ਦੀਆਂ ਜੇ ਦੋ ਪਾਰਟੀਆਂ ਨੇ ਆਪਸ ਵਿੱਚ ਹੀ ਸੱਤਾ ਦੀਆਂ ਵਿਰੋਧੀ ਰਹੀਆਂ ਆ ਆਪਸ ਵਿੱਚ ਇਲੈਕਸ਼ਨਾਂ ਲੜਦੀਆਂ ਆਂ ਵਿਰੋਧ ਦੇ ਵਿੱਚ ਜੇ ਅੱਜ ਉਹ ਦੋ ਵੱਡੀਆਂ ਪਾਰਟੀਆਂ ਚਲੋ ਜਿਹੜੀਆਂ ਛੋਟੀਆਂ ਸਹਿਯੋਗੀ ਪਾਰਟੀਆਂ ਬਸ ਪਾਇਆ ਮੈਂ ਉਹਦੀ ਗੱਲ ਨਹੀਂ ਕਰਦਾ ਬਸ ਪੰਨੇ ਜਾਏ ਅਕਾਲੀ ਦਲ ਨਾਲ ਕਾਂਗਰਸ ਦਾ ਉਹਨਾਂ ਦਾ ਚੱਲਦਾ ਰਹਿੰਦਾ ਅਕਾਲੀ ਦਲ ਦਾ ਤੇ ਕਾਂਗਰਸ ਦਾ ਪੰਜਾਬ ਪੱਧਰ ਤੇ ਇਦਾਂ ਉੱਬਰਮਾ ਜਿਹਨੂੰ ਕਹਦੇ ਆ ਵੀ ਜਿਹਦੇ ਜਿਹਦੇ ਵਿੱਚ ਕੋ ਪੜਦਾ ਨਹੀਂ ਰਹਿ ਗਿਆ ਜਿੱਥੇ ਇੱਕ ਪਾਸੇ ਸਾਬਕਾ ਬਧਾਈ ਖੜਾ ਆ ਅਕਾਲੀ ਦਲ ਦਾ ਤੇ ਨਾਲ ਉਹਦੇ ਹਲਕਨਚਾਰ ਜਿਹੜਾ ਕਾਂਗਰਸ ਦਾ ਖੜਾ ਆ ਜਦੋਂ ਇਦਾਂ ਦੇ ਹਾਲਾਤ ਪੈਦਾ ਹੋ ਜਾਣ ਤੇ ਜੇ ਫਿਰ ਏਡੀ ਨਾਗਰਤਾ ਇਹਨਾਂ ਨੂੰ ਮਿਲੀ ਹੋਈ ਸੀ ਕਿ ਗੁਰਨਾਮ ਨੂੰ ਨਾਗਰਤਾ ਹੈ ਨਹੀਂ ਕਿ ਗੁਰਨਾਮ ਮਤ ਗੁਰਨਾਮ ਦਾ ਲੋਕਾਂ ਦੇ ਵਿੱਚ ਕੋ ਕੱਦ ਪੁੱਤ ਨਹੀਂ ਹੈਗਾ ਤੇ ਫਿਰ ਏਡੇ ਏਡੀਆਂ ਵੱਡੀਆਂ ਧਿਰਾਂ ਨੂੰ ਫਿਰ ਰਣਨੀਤੀ ਦੀ ਲੋੜ ਸੀ ਇਹ ਬੁਖਲਾਹਟ ਆ ਇਹ ਨਤੀਜਾ ਆ ਇਹ ਇੱਕ ਦਰਸਾਉਂਦੀ ਆ ਗੱਲ ਪੇ ਇਹ ਪਹਿਲਾਂ ਹੀ ਆਪਣੀ ਹਾਰ ਮੰਨ ਚੁੱਕੇ ਆ ਬਾੜਾਂ ਦੇ ਵਿੱਚ ਖੜੇ ਕਰਨ ਨੂੰ ਇਹਨਾਂ ਨੂੰ ਜਿਹੜੇ ਚੰਗੇ ਘਰਾਂ ਦੇ ਬੰਦੇ ਨਹੀਂ ਲੱਭ ਰਹੇ ਖਾਣਾ ਪੂਰਤੀਆਂ ਕਰ ਰਹੇ ਨੇ ਡਰੇ ਹੋਏ ਨੇ ਹਰੇ ਹੋਏ ਨੇ ਹੁਣ ਉਹ ਗੱਲਾਂ ਨੂੰ ਲੈ ਕੇ ਬਖਲਾਟ ਜਿਹੜੀ ਆ ਉਹ ਗਲਤ ਸ਼ਬਦਾਂ ਨਾਲ ਹੋ ਰਹੀ ਆ ਸ਼ਬਦ ਸਾਤੋਂ ਵੀ ਬਥੇਰੇ ਹੈਗੇ ਨੇ ਅਸੀਂ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਰਾਜਨੀਤੀ ਦਾ ਮਿਆਰ ਜਿਹੜਾ ਉਹ ਇੰਨਾ ਥੱਲੇ ਸੈੱਟ ਰਿਹਾ ਵੀ ਅਸੀਂ ਕਿਤੇ ਨਾ ਕਿਤੇ ਸਾਂਭ ਕੇ ਰੱਖੀ ਆ ਪਰ ਨਹੀਂ ਹੋਇਆ ਇੱਕ-ਇੱਕਲੇ ਘਰ ਦਾ ਨਾਂ ਲੈ ਕੇ ਦੱਸਾਂਗੇ ਜਿੱਥੇ ਲੋਕ ਇਹਨਾਂ ਦਾ ਦਰਵਾਜ਼ਾ ਖੋਲਣ ਨੂੰ ਵੀ ਤਿਆਰ ਨਹੀਂ ਹੈਗੇ ਜੋ-ਜੋ ਇਹਨਾਂ ਦੇ ਜੋ-ਜੋ ਇਹਨਾਂ ਨੇ ਕੀਤੀਆਂ ਨਾ ਪਿਛਲੇ ਕਾਲੇ ਕਾਰਨਾਮੇ ਹੈਗੇ ਨੇ ਉਹ ਬਾਈ ਨੇਮ ਦੱਸਾਂਗੇ ਜੇਕਰ ਹਜੇ ਵੀ ਇਹਨਾਂ ਨੇ ਆਪਣੇ ਸ਼ਬਦਾਂ ਦੇ ਉੱਤੇ ਕਮਾਂਡ ਨਾ ਰੱਖੀ ਸਹੀ ਬਿਲਗੇ ਦੇ ਵਿੱਚ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ ਉਹਦੇ ਵਿੱਚ ਤੁਹਾਡੀ ਜਾਣਕਾਰੀ ਚ ਬਿਲਗੇ ਤੇ ਲੋਕਾਂ ਨੇ ਕਿੰਨਾ ਕ ਸਹਿਯੋਗ ਦਿੱਤਾ ਤੁਸੀਂ ਅੱਜ ਦਾ ਇਕੱਠ ਵੀ ਦੇਖ ਲਓ ਤੁਸੀਂ ਕੱਲ ਦਾ ਇਕੱਠ ਵੀ ਦੇਖ ਲਓ ਅੱਜ ਮੈਨੂੰ ਹੁਣੇ ਦੱਸ ਦੇ ਸੀਗੇ ਜਿਹੜੇ ਵਿਰੋਧਰੋਂ ਆਏ ਆ ਕੁਝ ਸੌਕ ਬੰਦਾ ਜਾਂ 50 ਬੰਦੇ ਪਿੰਡ ਦੇ ਸੀਗੇ ਬਾਕੀ ਇਹਨਾਂ ਨੇ ਕੋਈ ਬਾਹਰੋਂ ਗੁਰੂ ਸੱਦੇ ਸੀਗੇ ਕਿਉਂਕਿ ਇਹਨਾਂ ਦੇ ਇਹਨਾਂ ਨੂੰ ਇਹਨੂੰ ਸਾਰੇ ਸਮਝ ਚੁੱਕੇ ਨੇ ਜਿਹੜੀਆਂ ਇਹ ਗੱਠ ਜੋੜ ਕਰਦੇ ਫੇਰ ਨੇ ਕਦੀ ਆਲੂਆਂ ਨੂੰ ਉਧਰ ਗਏ ਕਾਲੀ ਆਲੂਆਂ ਨੂੰ ਉਲਰ ਕੇ ਉਧਰ ਨੂੰ ਕਦੀ ਉਧਰ ਨੂੰ ਤੇ ਇਹ ਲੋਕਾਂ ਨੇ ਨਾ ਇਹਨੂੰ ਕਾਲ ਰਿਸਪੌਂਸ ਦਿੱਤਾ ਨਾ ਇਹਨਾਂ ਨੂੰ ਅੱਜ ਦਿੱਤਾ ਨਾ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਮਿਲਣਾ ਹੈ ਇਹ ਚਾਹੇ ਕਿਸ ਤਰ੍ਹਾਂ ਦਾ ਵੀ ਪਾਪੜ ਵੇਲ ਕੇ ਦੇਖ ਲੈਣ ਅਸਲ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚੋਂ ਇਹ ਆਪਣਾ ਥਾਂ ਗਵਾ ਚੁੱਕੇ ਨੇ ਉਹ ਜਿਹੜੀ ਬਖਲਾਟ ਆ ਉਹ ਬਖਲਾਟ ਜਿਹੜੀ ਆ ਉਹ ਹੁਣ ਆਪਣੇ ਮਾੜੇ ਸ਼ਬਦਾਂ ਦੇ ਨਾਲ ਵਿੱਚ ਬਿਆਨ ਕਰ ਰਹੇ ਨੇ ਕੋਸ਼ਿਸ਼ ਕਰਾਂਗੇ ਕਿ ਰਾਜਨੀਤੀ ਦਾ ਮਿਆਰ ਬਣਿਆ ਰਹੇ ਗੁਰੂ ਦੀ ਨਗਰੀ ਆ ਤੇ ਗੁਰੂ ਦੇ ਬਾਣੀ ਵਿੱਚ ਰਹਾਂਗੇ ਪਰ ਸਾਨੂੰ ਇਸ ਗੱਲ ਤੋਂ ਕੋਈ ਕਮਜ਼ੋਰ ਨਾ ਸਮਝੇ ਅਸੀਂ ਖੂਹ ਦੀਆਂ ਲੇਬਰਾਂ ਤੋਂ ਲੈ ਕੇ ਉੱਥੇ ਕਿੱਦਾਂ ਦਾ ਇਹਨਾਂ ਦਾ ਹਿਸਾਬਕਤਾਵ ਚੱਲਦਾ ਆ ਪਿੰਡ ਦੇ ਵਿੱਚ ਭਾਈਚਾਰੇ ਜਿਹਨਾਂ ਦਾ ਕਿੱਦਾਂ ਦਾ ਹਿਸਾਬਕਤਾ ਚੱਲਦਾ ਆ ਹਜੇ ਤੱਕ ਜਿਹੜੇ ਪਟਿਆਲੇ ਕੇਸ ਭੁਗਤੇ ਗਏ ਮੇਰੇ ਕੋਲ ਸਾਰੇ ਰਿਕਾਰਡ ਪਏ ਆ ਉੱਥੇ ਕਿੱਦਾਂ-ਕਿੱਦਾਂ ਪਰਿਵਾਰ ਬਰਬਾਦ ਹੋਏ ਆ ਉਹ ਪਿੰਡ ਦੇ ਵਿੱਚ ਜ਼ਰੂਰ ਨਸ਼ਰ ਕਰਾਂਗੇ ਰਜਾ ਸਿੰਘ ਇੱਕ ਹੋਰ ਸਵਾਲ ਤੁਹਾਨੂੰ ਕਰਨਾ ਚਾਹਾਂਗੇ ਕਿ ਜਿਵੇਂ 98 ਤੋਂ ਲੈ ਕੇ ਜੀ ਐ 16 17 ਤੱਕ ਜੇ ਇਸ ਪਾਰਟੀ ਦੀ ਬਿਲਗੇ ਦੇ ਵਿੱਚ ਇੱਕ ਹਕੂਮਤ ਸੀ ਜੀ ਅੱਜ 24 ਚ ਉਹਨਾਂ ਦੇ ਹਿੱਸੇ ਆਈਆਂ ਚਾਰ ਸੀਟਾਂ ਜੀ ਚੋਂ ਚੋਂ ਇੱਕ ਸੀਟ ਤੇ ਕਾਗਜ਼ ਰੱਦ ਹੋ ਗਿਆ ਜੀ ਤੇ ਇਹ ਸਥਿਤੀ ਜਿਹੜੀ ਬਣਾਉਣ ਦੇ ਵਿੱਚ ਇਹ ਕਿਹਨੂੰ ਮੁੱਖ ਜਿਹੜਾ ਕਾਰਨ ਮੰਨਦੇ ਹੋ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸੀਟਾਂ ਦੀ ਵੰਡ ਹਾਂ ਸੀਟਾਂ ਦੀ ਵੰਡ ਤੋਂ ਤਾਂ ਇੱਕੋ ਹੀ ਲੱਗ ਗਿਆ ਸੀਗਾ ਵੀ ਜੇਕਰ ਇਹ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪਿੰਡ ਦੇ ਇੱਥੇ ਦੇ ਖੈਰ ਖਵਾ ਆ ਅਸੀਂ ਪਿੰਡ ਦੇ ਪਿੰਡ ਸਾਡੇ ਮੁੱਠ ਵਿੱਚ ਹੀ ਹੈਗਾ ਆ ਤੇ ਵੱਡੀਆਂ ਧਿਰਾਂ ਸੀ ਇਹਨਾਂ ਦੋਨਾਂ ਨੇ ਸਰਕਾਰਾਂ ਭੋਗੀਆਂ ਤੇ ਨੇ ਉਹ ਘੱਟੋ ਘੱਟ ਆਪਣੇ ਪਾਰਟੀ ਨਿਸ਼ਾਨ ਤੇ ਲੜਨਾ ਚਾਹੀਦਾ ਸੀ ਤੇ ਇਹਨਾਂ ਨੂੰ ਆਪਣੇ ਉਮੀਦਵਾਰ ਸਾਰੇ ਖੜੇ ਕਰਨੇ ਚਾਹੀਦੇ ਸੀ ਜੇ ਨਹੀਂ ਖੜੇ ਤਾਂ ਪੰਜ-ਪੰਜ ਵੰਡੀਆਂ ਨੇ ਦੋ-ਦੋ ਵੰਡੀਆਂ ਨੇ ਜੋਇਨ ਨਹੀਂ ਜੋ ਵੀ ਕੜੀ ਕੋਲੀ ਆ ਉਹ ਲੋਕ ਹੁਣ ਤਾਂ ਹੀ ਨਹੀਂ ਸਾਥ ਦੇ ਰਹੇ ਤਾਂ ਹੀ ਨਹੀਂ ਇਹਨੂੰ ਬੰਮ ਹੱਲਿਆ ਚ ਨਹੀਂ ਕੁਮੜਨ ਦੇ ਰਿਹਾ ਉਹ ਉਹ ਜਿਹੜੇ ਮਾਹੌਲ ਪੈਦਾ ਕਰਨ ਵਾਲੇ ਵਿੱਚ ਕੁਝ ਦੋ ਤਿੰਨ ਸੋਚਾਂ ਨੇ ਜਿਹੜੀਆਂ ਆਪਣੇ ਅ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਨਹੀਂ ਨਾ ਜਿੰਦਗੀ 'ਚ ਉਹ ਕੁਝ ਬਣ ਨਹੀਂ ਸਕੇ ਨਾ ਉਹ ਕਦੀ ਪੰਚ ਬਣੇ ਨਾ ਉਹ ਕਦੀ ਸਰਪੰਚ ਬਣੇ ਨਾ ਉਹ ਕਦੀ ਕਦੀ ਪ੍ਰਧਾਨ ਬਣੇ ਕੇ ਚੀਜ਼ ਦੇ ਉਹ ਲੋਕਾਂ ਦਾ ਇੱਕੋ ਹੀ ਆ ਵੀ ਮਤਲਬ ਖਿਚੜੀ ਕਿੱਦਾਂ ਪਕਾਉਣੀ ਆ ਉਹਨੀ ਚਮਚਾ ਉਧਰੋਂ ਵੀ ਖਾਣਾ ਆ ਉਹਨੀ ਚਮਚਾ ਉਧਰੋਂ ਵੀ ਖਾਣਾ ਆ ਉਹ ਜਿਹੜੀ ਖਿਚੜੀ ਖਾਣ ਦਾ ਉਹਨਾਂ ਦਾ ਤਰੀਕਾ ਆ ਉਹ ਫਿਰ ਇਦਾਂ ਇਕੱਠੇ ਮੱਠੇ ਕਰਦੇ ਆ ਕਿਸੇ ਨੂੰ ਯਾਰ ਦੇ ਨਾਂ ਤੇ ਕਿਸੇ ਨੂੰ ਜਾਰੀ ਦੋਸਤੀ ਦੇ ਨਾਂ ਤੇ ਕਿਸੇ ਨੂੰ ਮਹਾਲੇ ਦੇ ਤੌਰ ਤੇ ਕਿਸੇ ਨੂੰ ਬਾਹਰੋਂ ਫੋਨ ਕਰਾ ਕੇ ਇਹਨਾਂ ਕੋਲ ਇੱਕੋ ਹੀ ਚੀਜ਼ ਆ ਵੀ ਗੁਰਨਾਮ ਸਿੰਘ ਨੂੰ ਰੋਕਣਾ ਕਿਵੇਂ ਆ ਜਿਹਦਾ ਸਾਥ ਦੇ ਰਿਹਾ ਆ ਉਹਨੂੰ ਇਹ ਲੋਕ ਰੋਕਣਗੇ ਇਹ ਤਾਂ ਮੈਂ ਦੇਖਦਾ ਆ ਵੀ ਪ੍ਰਮਾਤਮਾ ਦੀਆਂ ਜਿਹੜੀਆਂ ਗੱਲਾਂ ਆ ਜਾਂ ਇਹ ਤਾਂ ਗੱਲ ਕਰ ਲਈਏ ਵੀ ਤੁੰਤਨ ਸ਼੍ਰੀ ਗੁਰੂ ਰਾਜਨ ਦੇਵ ਜੀ ਨੇ ਬਿਲਗਾ ਨਗਰ ਲਈ ਇੱਕ ਵਾਅਦਾ ਦਿੱਤਾ ਸੀ ਕਿ ਬਿਲਗਾ ਨਗਰ ਵਧੂਗਾ ਵੱਡਾ ਹੋਊਗਾ ਸੱਤਾ ਕੁੱਲੂਆਂ ਤੇ ਸੱਤ ਦਰਵਾਜ਼ੇ ਬਣਨੇ ਕੋ ਤਾਂ ਸੱਚ ਹੋ ਗਿਆ ਪਰ ਇੱਥੇ ਲੋਕ ਆਉਣਗੇ ਪਿੰਡ ਵੱਡਾ ਹੋਊਗਾ ਤਾਂ ਪਿੰਡ ਤਾਂ ਹੀ ਬਸੂਗਾ ਨਾ ਪਿੰਡ ਤਾਂ ਅੱਜ ਵੀ ਵੱਸਦਾ ਆ ਲੋਕ ਵੀ ਬਾਹਰੋਂ ਆ ਰਹੇ ਨੇ ਇਹਨਾਂ ਨੂੰ ਹੋਰ ਕਿਉਂ ਨਹੀਂ ਕੋਈ ਚੁੱਪਦਾ ਹੈਗਾ ਕਿਉਂਕਿ ਉਹ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਆ ਜੇ ਅਸੀਂ ਵੀ ਇਹਨਾਂ ਨੂੰ ਵੋਟਾਂ ਪਾਈ ਜਾਈਏ ਫੇਰ ਅਸੀਂ ਬਹੁਤ ਚੰਗੇ ਆ ਅਸੀਂ ਅੱਜ ਆਪਣੇ ਆਪਣਾ ਹਿੱਸਾ ਮੰਗਦੇ ਆ ਸਮਾਜ ਦੇ ਵਿੱਚ ਜੋ ਸਾਡੇ ਹੱਕ ਬਣਦੇ ਆ ਅਸੀਂ ਆਪਣੇ ਹੱਕ ਮੰਗਦੇ ਆ ਤੇ ਇਹਨਾਂ ਨੂੰ ਮਾੜੇ ਲੱਗਦੇ ਆ ਉਹੀ ਇਹਨਾਂ ਨੂੰ ਬਰਦਾਸ਼ਤ ਨਹੀਂ ਹੈਗਾ ਕਿਉਂਕਿ ਜਾਤ ਦਾ ਜਿਹੜਾ ਕੋਡ ਇਸ ਜੈਲਦਾਰ ਦੇ ਦਿਮਾਗ 'ਚ ਵੱੜ ਚੁੱਕਾ ਆ ਇਹਦੀ ਜਿਹੜੀ ਭਾਸ਼ਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਆ ਇਦਾਂ ਦੀਆਂ ਬਹੁਤ ਚੀਜ਼ਾਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਖਾਸ ਕਰਕੇ ਜਿਹੜੀ ਜਿਹੜੀਆਂ ਗੱਲਾਂ ਮੈਂ ਕਹਿਆ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜੋ ਪਿਛੇਕਰਦਾਰ ਰਹੇ ਨੇ ਇਹਨਾਂ ਨੇ ਕੀਤਾ ਆ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਦੇ ਸਾਹਮਣੇ ਜ਼ਰੂਰ ਲੈ ਕੇ ਜਾਵਾਂਗੇ ਸਾਧਿਕਰਨਾਮ ਸਿੰਘ ਜੀ ਤੁਸੀਂ ਸਾਡੇ ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਆ ਤੇ ਇਸ ਨੂੰ ਲੈ ਕੇ ਮੈਂ ਆਸ ਕਰਦਾ ਕਿ ਬਿਲਗਾ ਅਤੇ ਅਲਾਕਾ ਦੁਨੀਆ ਭਰ ਦੇ ਜਿੱਥੇ ਵੀ ਪੰਜਾਬੀ ਬਿਲਗਾ ਨਿਊਜ਼ ਆਨਲਾਈਨ ਨਾਲ ਸੰਬੰਧਿਤ ਜਿਹੜੇ ਸਰੋਤੇ ਬੈਠੇ ਆ ਉਨਾ ਦੇ ਵੀ ਸਵਾਲਾਂ ਦੇ ਤੁਸੀਂ ਜਿਹੜੇ ਜਵਾਬ ਦਿੱਤੇ ਆ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰੀਏ ਸ਼ੁਕਰੀਆ ਮਿਹਰਬਾਨੀ ਕਿਸੀ ਬਿਲਗਾ ਨਿਊਜ਼ ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ